ਲੈ ਵੀ ਸਰੋਤਿਓ, ਗੱਲ ਇਹ ਹੈ ਵੀ ਜਿਹੜਾ ਵੀ ਮੇਰੀ ਕੋਈ ਗੱਲ ਸੁਣੂਗਾ, ਹਾਂਜੀ, ਉਹ ਸਾਰੀ ਸੁਣ ਕੇ ਜਾਇਓ, ਉੱਥੋਂ ਵਿਚਾਲੇ ਛੱਡ ਕੇ ਨਾ ਜਾਇਓ, ਉਹਨੂੰ ਪਤਾ ਨਹੀਂ ਲੱਗਣਾ ਵੀ ਇਹ ਗੱਲ ਦਾ ਰਿਜ਼ਲਟ ਕੀ ਮਿਲਿਆ। ਉਹ ਜਿਹੜੀ ਮੈਂ ਗੱਲ ਸੁਣਾਊਂਗਾ ਨਾ, ਇਹ ਐਸੀ ਸੁਣਾਊਂ ਵੀ ਜਿਹਾ ਜਿਹਾ ਵੀ ਬਚਪਨ ਤੋਂ ਲੈ ਕੇ ਬੰਦਾ ਬੁਢੇਪੇ ਤੀਕਰ ਕਰਮ ਕਰਦਾ ਹੈ, ਉਸ ਦਾ ਉਹਨੂੰ ਸਾਰਾ ਫਲ ਦੂਸਰੇ ਜਾਮੇ ਪੂਰੋ ਪੂਰਾ ਮਿਲਦਾ ਹੈ। ਕਿਤੇ ਇਹ ਨਾ ਸੋਚਿਓ ਵੀ ਬੰਦੇ ਨੂੰ ਤਾਂ ਖੁਦ ਮੁਖਤਿਆਰੀ ਹੈ, ਇਹ ਕਿਹਨੇ ਭੁਗਤਣਾ ਹੈ। ਨਹੀਂ, ਇਹ ਸਾਰਾ ਕਰਮ ਸਾਨੂੰ ਉਹਦਾ ਹਿਸਾਬ ਦੇਣਾ ਪਊਗਾ। ਕੋਈ ਐਵੇਂ ਜਿਵੇਂ ਕਿਸੇ ਜਿਮੀਦਾਰ ਦੇ ਲੜਕੇ ਤੇ ਦੋ। ਹਾਂਜੀ। ਉਹ ਜਿਹੜੇ ਲੜਕੇ ਤੇ ਛੋਟੀ ਉਮਰ ਦੇ ਵਿੱਚ ਉਹ ਇਹੋ ਜਿਹੇ ਕਰਮ ਕਰਦੇ ਤੇ ਦੋਨੇ ਅਲੱਗ-ਅਲੱਗ। ਇੱਕ ਬੱਚਾ ਤਾਂ ਇਹੋ ਜਿਹੇ ਕਰਮ ਕਰਦਾ ਸੀ, ਜਦੋਂ ਉਹਨੇ ਰੋਟੀ ਖਾਣੀ ਤਾਂ ਚੂਰ ਕੇ ਰੋਟੀ ਕੁਛ ਗੀਝੇ 'ਚ ਪਾ ਲੈਣੀ। ਉਹ ਗੀਝੇ 'ਚ ਪਾ ਕੇ ਕੀੜਿਆਂ ਦੇ ਭੌਣ ਤੇ ਜਾਨਵਰਾਂ ਨੂੰ ਪਾਉਣੀ, ਕੁੱਤੇ ਨੂੰ ਪਾਉਣੀ। ਅਕਾਲ ਪੁਰਖ ਦਾ ਉਹਨੇ ਨਾਂ ਲੈਣਾ ਢਿੱਡ 'ਚ, ਉਹਨੂੰ ਬੱਚਾ ਹੀ ਸਮਝਦੇ ਤੇ ਉਹਨੂੰ ਕਿਹਾ ਕਰਨ, ਇਹ ਤਾਂ ਥੋੜ੍ਹਾ ਜਿਹਾ ਮੋਟੀ ਮੱਤ ਦਾ ਹੈ। ਅੱਛਾ, ਉਹਦਾ ਇਹੀ ਜਿਹੀ ਮੱਤ ਦਾ ਸੀ। ਜਿਹੜਾ ਦੂਸਰਾ ਲੜਕਾ ਸੀ ਨਾ, ਉਹ ਇਹੀ ਜਿਹੀ ਮੱਤ ਦਾ ਸੀ, ਘਰੋਂ ਨਿਕਲ ਜਾ ਕਰੇ ਰੋਟੀਆਂ ਖਾ ਕੇ, ਕਿਸੇ ਦੀ ਮੈਂਸ ਦਾ ਸੰਗਲ ਲਾਹ ਲਿਆਇਆ, ਕਿਸੇ ਦਾ ਡੋਲੂ ਚੱਕ ਲਿਆ, ਕਿਸੇ ਦੀਆਂ ਪਾਥੀਆਂ ਚੱਕ ਲਿਆਇਆ। ਉਹ ਇਹੋ ਜਿਹੇ ਕੰਮ ਕਰਨ ਵਾਲਾ ਬੱਚਾ ਸੀਗਾ। ਇੱਕ ਬਾਪ ਦੇ ਬੇਟੇ ਨੇ, ਉਹ ਕਰਮ ਅਲੱਗ-ਅਲੱਗ ਕਰ ਰਹੇ ਨੇ। ਉਹ ਜਿਹੜਾ ਲੜਕਾ ਸੀ ਭਾਈ, ਇਸ ਤਰ੍ਹਾਂ ਦੇ, ਉਹਦਾ ਤਾਂ ਸਾਰਾ ਹੀ ਦੱਸਣਾ ਸਿਰੇ ਤੇ ਜਾ ਕੇ। ਉਹ ਭਾਈ ਜਦੋਂ ਇਹੋ ਜਿਹੇ ਕਰਮ ਕਰਦਾ ਸੀ ਤਾਂ ਘਰ ਦੇ ਕਿਹਾ ਕਰਨ, ਸਾਡਾ ਮੁੰਡਾ ਤਾਂ ਆਹ ਹੈ ਕੰਮ ਵਾਲਾ, ਇਹ ਤਾਂ ਬੇਕਾਰ ਹੈ। ਉਦੋਂ ਬਾਅਦ ਭਾਈ ਅੱਗੇ ਪੜ੍ਹਾਈ ਦਾ ਖਿਆਲ ਹੈ ਨਹੀਂ ਸੀ। ਤਾਂ ਜਦੋਂ ਬੱਚਾ ਉਡਾਰ ਹੋ ਜਾਂਦਾ, ਉਹਨੂੰ ਡੰਗਰਾਂ ਮਗਰ ਲਾ ਦਿੰਦੇ ਹੁੰਦੇ, ਪਾਲੀ ਬਣਾ ਦਿੰਦੇ ਡੰਗਰਾਂ ਦਾ, ਡੰਗਰ ਚਾਰਦਾ। ਉਹ ਜਦੋਂ ਭਾਈ ਡੰਗਰਾਂ ਮਗਰ ਲਾਤਾ ਤਾਂ ਉਦੋਂ ਬੜੀਆਂ ਹਰਕਤਾਂ ਭੈੜੀਆਂ ਕਰਿਆ ਕਰੇ, ਉਹ ਪਾਪ ਕਰਿਆ ਕਰੇ, ਦੁਰਦਿਸ਼ਾ ਕਰਿਆ ਕਰੇ, ਦੁਰਦਿਸ਼ਾ ਕਰਾਇਆ ਕਰੇ। ਤਾਂ ਉਹ ਮਾਲ ਚਾਰਦੇ ਚਾਰਦੇ ਨੇ ਇੱਕ ਦਿਨ ਕੀ ਹੋਇਆ, ਉਹਦੀ ਗਊ ਦਾ ਬੱਸਾ 5-7 ਦਿਨ ਦਾ ਸੀਗਾ, ਕਿਤੇ ਉਹ ਆਪਦੀ ਮਾਂ ਨੂੰ ਚੁੰਘ ਗਿਆ। ਉਹਨੇ ਦੇਖ ਲਿਆ ਵੀ ਗਾਂ ਨੂੰ ਚੁੰਘੀ ਜਾਂਦਾ ਹੈ। ਐਡਾ ਭਾਈ ਉਹ ਨਿਰਦਈ ਦੇਖਿਆ ਉਹਨੇ, ਬੇਰਹਿਮੀ ਦੇ ਨਾਲ ਸੋਟੀ ਚੱਕੀ, ਉਹ ਬੱਸੇ ਦੇ ਐਸੀ ਸੋਟੀ ਮਾਰੀ ਸਿਰ 'ਚ, ਉਹ ਬੱਸੇ ਦੀ ਜਾਨ ਖਤਮ ਕਰਤੀ। ਉਹ ਬੱਸਾ ਚੱਲ ਗਿਆ। ਮਾਂ ਗੇੜੇ ਦਿਆ ਕਰੇ, ਰੰਭਿਆ ਕਰੇ। ਉਹਨੇ ਪਾਪੀ ਨੇ ਇਹ ਨਹੀਂ ਸੋਚਿਆ ਵੀ ਮੈਂ ਕਿੱਡਾ ਵੱਡਾ ਪਾਪ ਕਰਤਾ। ਕੋਈ ਉਹਦੇ ਦਿਮਾਗ ਤੇ ਅਸਰ ਨਾ ਹੋਇਆ, ਇਹੋ ਜਿਹੇ ਕੰਮ ਉਹ ਕਰਦਾ ਰਿਹਾ ਪਾਪ। ਉਦੋਂ ਬਾਅਦ ਫਿਰ ਜਦੋਂ ਉਹ ਵੱਡਾ ਹੋ ਜਾਂਦਾ, ਉਦੋਂ ਤਾਂ ਉਹਨੂੰ ਹਲ ਮਗਰ ਲਾ ਦਿੰਦੇ ਹੁੰਦੇ। ਅੱਗੇ ਬਲਦਾਂ ਦੇ ਹਲ ਚੱਲਦੇ ਹੁੰਦੇ, ਉਹ ਹਲ ਮਗਰ ਲਾ ਦੇਣਾ, ਫਿਰ ਉਹਨੂੰ ਕਹਿਣਾ ਵੀ ਸਾਡਾ ਮੁੰਡਾ ਹਾਲੀ ਬਣ ਗਿਆ। ਉਹ ਹਲ ਵਾਹੁਣ ਲਾਤਾ, ਉਹ ਹਲ ਵਾਹੁੰਦਾ ਰਿਹਾ। ਉਦੋਂ ਵੀ ਉਹ ਬੜੇ ਭੈੜੇ ਕਰਮ ਕਰਿਆ ਕਰੇ, ਬੇਰਹਿਮੀ ਨਾਲ ਪਸ਼ੂ ਕੁੱਟਣਾ, ਕਿਸੇ ਨੂੰ ਸਿੱਧਾ ਨਹੀਂ ਬੋਲਣਾ, ਗਲਤ ਬੋਲਣਾ, ਪਾਪ ਕਰਨੇ, ਮਾਸ ਮਿੱਟੀ ਖਾਣਾ, ਇਹੋ ਜਿਹੇ ਕੰਮ ਕਰਦਾ ਸੀਗਾ। ਤਾਂ ਇੱਕ ਦਿਨ ਹਲ ਵਾਹੁੰਦੇ ਵਾਹੁੰਦੇ ਦੇ ਕੀ ਹੋਇਆ, ਚਰੀ ਦੇ ਵਿੱਚੋਂ ਮੂਨ ਤੇ ਮਿਰਗ ਨਿਕਲੇ।
ਉਹਨਾਂ ਦੇ ਮਗਰ ਇੱਕ ਛੋਟਾ ਜਿਹਾ ਬੱਚਾ, ਉਹਦੀ ਨਿਗਾਹ ਪੈ ਗਿਆ ਬਈ ਆ ਹੈ ਹੈ ਹੈ, ਕਹਿੰਦਾ ਮੀਟ ਦਾ ਲਹਿਰਾ ਲਹਿਰਾ ਮਿਲ ਗਿਆ ਅੱਜ ਕੋਲੇ ਹੀ। ਖੜ੍ਹਾ ਕੇ ਹਲ ਉਹਨਾਂ ਦੇ ਮਗਰ ਪੈ ਗਿਆ। ਉਹ ਡਾਰ ਤੇ ਉਹ ਤਾਂ ਗਏ ਭੱਜ, ਉਹ ਬੱਚਾ ਮਾਰ ਲਿਆ। ਮਾਰ ਕੇ ਬੜਾ ਖੁਸ਼ ਹੋਇਆ ਵੀ ਅੱਜ ਤਾਂ ਮੀਟ ਲਹਿਰਾ ਲਹਿਰਾ ਮਿਲ ਗਿਆ ਕੋਲੇ ਹੀ। ਐ ਨਹੀਂ ਦੇਖਿਆ ਵੀ ਮੈਂ ਕਿਹੋ ਜਿਹੇ ਕਰਮ ਕਰਦਾ, ਇਹਦਾ ਮੈਨੂੰ ਸਾਰਾ ਹਿਸਾਬ ਦੇਣਾ ਪਊ ਅਕਾਲ ਪੁਰਖ ਦੇ ਅੱਗੇ। ਤਾਂ ਭਾਈ ਉਹ ਜਦੋਂ ਇਸ ਤਰ੍ਹਾਂ ਦੇ ਕਰਮ ਕਰਦਾ ਰਿਹਾ, ਤਾਂ ਹੁਣ ਉਦੋਂ ਬਾਅਦ ਭਾਈ ਜਦੋਂ ਦੂਸਰਿਆਂ ਦੇ ਬੱਚਿਆਂ ਦੀ ਸ਼ਾਦੀ ਹੋਣੀ ਤੀ, ਸ਼ਾਦੀ ਤਾਂ ਉਹਦੀ ਵੀ ਹੋਣੀ ਤੀ, ਸ਼ਾਦੀ ਉਹਦੀ ਵੀ ਕਰਤੀ। ਜਦੋਂ ਉਹਦੀ ਸ਼ਾਦੀ ਕਰਤੀ ਤਾਂ ਉਦੋਂ ਬਾਅਦ ਭਾਈ ਹੌਲੀ ਹੌਲੀ ਜਦੋਂ ਦੋ ਨੇ ਚਾਹੇ ਚਾਰ ਨੇ ਭਰਾ ਭਾਈ, ਉਹਨਾਂ ਨੇ ਅੱਡ ਤਾਂ ਹੋਣਾ ਹੀ ਆ, ਫਿਰ ਉਹ ਅਲੱਗ-ਅਲੱਗ ਹੋ ਗਏ। ਉਹ ਘਰਦਿਆਂ ਨੇ ਅੱਡ ਕਰਤਾ। ਖੇਤੀ ਦੇ ਕਰਨ ਵਾਲਾ ਸੀਗਾ, ਖੇਤੀ ਕਰਦਾ ਰਿਹਾ ਤੇ ਉਹ ਅੱਡ ਕਰਤਾ, ਤੇ ਉਹਦੇ ਘਰ ਵਾਲੀ ਰੋਟੀ ਲੈ ਕੇ ਜਾਇਆ ਕਰੇ, ਉਹ ਹਲ ਵਾਹਿਆ ਕਰੇ। ਉਹ ਇੱਕ ਦਿਨ ਫਿਰ ਸ਼ੇਰਾ ਕੀ ਹੋਇਆ, ਤਾਂ ਉਹਨੇ ਇਹ ਗੱਲ ਸੋਚੀ ਬਈ ਆਪਣੇ ਕਈ ਸਾਲ ਹੋ ਗਏ ਸ਼ਾਦੀ ਹੋਈ ਨੂੰ, ਆਪਣੇ ਬੱਚਾ ਨਹੀਂ ਕੋਈ ਹੋਇਆ। ਉਹਦੇ ਫਿਰ ਮਨ ਦੇ ਵਿੱਚ ਐਸੀਆਂ ਐਸੀਆਂ ਗੱਲਾਂ ਆਉਣ ਲੱਗ ਗਈਆਂ ਵੀ ਜਿਹੜਾ ਮੇਰੇ ਬੱਚਾ ਬੱਚੀ ਨਹੀਂ ਨਾ ਹੋਇਆ, ਵੀ ਖਬਰ ਨਹੀਂ ਤਾਂ ਹੀ ਨਹੀਂ ਹੋਇਆ, ਆਪਾਂ ਪਿੱਛੇ ਬੜੇ ਘਟੀਆ ਕਰਮ ਕਰੇ ਨੇ। ਅੱਛਾ, ਉਹ ਕਰਦਾ ਰਿਹਾ, ਉਵੇਂ ਜਿਵੇਂ ਚੱਲਦਾ ਰਿਹਾ। ਜਦੋਂ ਵੀ ਬੰਦੇ ਦੀ ਉਮਰ ਹੋ ਜਾਂਦੀ ਹੈ ਅੱਧ ਜੇ 'ਚ ਜਾ ਕੇ, ਹਰੇਕ ਦੀ ਮੱਤ 'ਚ ਫਰਕ ਪੈਂਦਾ, ਕਿਸੇ ਦੇ ਥੋੜ੍ਹਾ ਪਊ, ਕਿਸੇ ਦੇ ਜ਼ਿਆਦੇ ਪਊ। ਉਹ ਕਿਸ ਤਰ੍ਹਾਂ, ਜਿਵੇਂ ਹੁਣ ਬੰਦਾ ਕੋਈ ਪਹਿਲਾਂ ਤਾਂ ਬੜੇ ਅੱਛੇ ਕਰਮ ਕਰਦਾ, ਮਗਰੋਂ ਉਹਦੀ ਬੁੱਧੀ ਇੰਨੀ ਭ੍ਰਿਸ਼ਟ ਹੋ ਜਾਂਦੀ ਹੈ, ਨਾ ਉਹ ਨੂੰਹਾਂ ਨੂੰ ਸਿੱਧਾ ਬੋਲੇ, ਨਾ ਸਾਂਝੀ ਸੀਰੀ ਨੂੰ ਸਿੱਧਾ ਬੋਲੇ, ਨਾ ਘਰੇ, ਉਹ ਬੜੇ ਪੁੱਠੇ ਕੰਮਾਂ ਤੇ ਹੋ ਜਾਂਦਾ ਸਿਆਣੀ ਉਮਰ 'ਚ ਜਾ ਕੇ। ਕੋਈ ਬੰਦਾ ਇਹੋ ਜਿਹਾ ਹੁੰਦਾ, ਪਹਿਲਾਂ ਬੜੇ ਪੁੱਠੇ ਕਰਮ ਕਰਦਾ, ਬੜੇ ਪਾਪ ਕਰਦਾ, ਬੜੇ ਸੋਚਦਾ ਨਹੀਂ ਕਿਸੇ ਗੱਲ ਨੂੰ। ਉਹ ਫਿਰ ਮਗਰੋਂ ਮਗਰੋਂ ਫਿਰ ਉਹਦੇ ਮਨ 'ਚ ਵਿਚਾਰ ਆ ਜਾਂਦੇ ਨੇ, ਉਹਦੀ ਮੱਤ ਬਦਲ ਜਾਂਦੀ ਹੈ, ਫਿਰ ਉਹ ਅੱਛੇ ਪਾਸੇ ਚੱਲ ਪੈਂਦਾ ਹੈ। ਉਹ ਜਦੋਂ ਟਾਈਮ ਆਇਆ ਤਾਂ ਉਹਦੇ ਅੰਦਰ ਇਹ ਵਿਚਾਰਾਂ ਆਉਣ ਲੱਗ ਗਈਆਂ ਵੀ ਆਪਾਂ ਬੜੇ ਭੈੜੇ ਕੰਮ ਕਰੇ ਨੇ, ਖਾਨੀ ਔਲਾਦ ਤੋਂ ਬਿਨਾਂ ਆਪਾਂ ਤਾਂ ਹੀ ਵਾਂਝੇ ਬੈਠੇ ਆ। ਫਿਰ ਉਹ ਭਾਈ ਰਾਤ ਨੂੰ ਆਪਦੇ ਮਨ 'ਚ ਰੋਜ਼ ਸੋਚਿਆ ਕਰੇ ਵੀ ਮੈਂ ਤਾਂ ਜ਼ਿੰਦਗੀ ਦੇ ਵਿੱਚ ਰੋਟੀ ਖਾਧੀ ਹੈ, ਆਪਾਂ ਕਿਹੜਾ ਕੋਈ ਲਹਿਦਾ ਕੁਛ ਬਣਾ ਲਿਆ, ਆਪਾਂ ਤਾਂ ਪਾਪ ਹੀ ਕਰੇ ਨੇ। ਵੀ ਹੁਣ ਮਨਾ, ਹੁਣ ਅੱਜ ਤੋਂ ਆਪਾਂ ਇਹ ਕੰਮ ਛੱਡ, ਆਪਾਂ ਅੱਛੇ ਪਾਸੇ ਹੋ, ਅਕਾਲ ਪੁਰਖ ਦੇ ਨਾਂ ਦਾ ਸਿਮਰਨ ਕਰਿਆ ਕਰ, ਚੰਗੇ ਹੀ ਕਰਮ ਕਰੀਏ। ਅੱਛਾ, ਜਿਹਨੂੰ ਆਪਾਂ ਕਹਿ ਦਿੰਦੇ ਆ ਇਹ ਤਾਂ ਯਾਰ ਪਹਿਲਾਂ ਨਾ ਬੜਾ ਕੁਛ ਕਰਦਾ ਸੀ, ਹੁਣ ਗਾਤਰਾ ਪਾ ਲਿਆ, ਹੁਣ ਕੇਰਾਂ ਹੀ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਜਾਂਦੀ ਹੈ। ਉਹ ਨਹੀਂ, ਉਹ ਮਤਲਬ ਟਾਈਮ ਹੁੰਦਾ ਕੋਈ, ਉਹ ਟਾਈਮ ਦੇ ਹਿਸਾਬ ਨਾਲ ਬੰਦੇ ਦੀ ਮੱਤ ਬਦਲ ਜਾਂਦੀ ਹੈ। ਚੰਗੇ ਤੋਂ ਮੰਦਾ ਵੀ ਹੋ ਜਾਂਦਾ, ਜਿਹੜਾ ਪਹਿਲਾਂ ਉਹ ਮੰਦਾ ਉਹ ਪਿੱਛੇ ਉਹ ਚੰਗਾ ਵੀ ਹੋ ਜਾਂਦਾ। ਉਹ ਜਦੋਂ ਵਿਚਾਰਾਂ ਆਉਣ ਲੱਗ ਗਈਆਂ ਉਹਦੇ ਮਨ ਦੇ ਵਿੱਚ, ਘਰ ਵਾਲੀ ਨੂੰ ਤੜਕੇ ਉਹ ਕਹਿੰਦਾ, ਭਾਗਮਾਨੇ, ਜਦੋਂ ਹੁਣ ਤੂੰ ਮੇਰੀ ਰੋਟੀ ਲੈ ਕੇ ਆਇਆ ਕਰੇਂਗੀ, ਰੋਟੀ ਦੋ ਬੰਦਿਆਂ ਦੀ ਆਵੇ, ਇੱਕ ਬੰਦੇ ਦੀ ਰੋਟੀ ਨਾ ਆਵੇ। ਕਹਿੰਦੀ ਕੋਈ ਹੋਰ ਬੰਦਾ ਹੈ? ਕਹਿੰਦਾ ਨਹੀਂ।
ਹਾਂ, ਮੈਂ ਇਕੱਲਾ ਹੀ, ਪਰ ਰੋਟੀ ਦੋ ਦੀ ਲੈ ਕੇ ਆਇਆ ਕਰ। ਮੈਂ ਉਹ ਰੋਟੀ ਇੱਕ ਬੰਦੇ ਦੀ ਜਿਹੜੀ ਵਾਧੂ ਲੈ ਕੇ ਆਵੇਂਗੀ, ਉਹ ਜਾਨਵਰਾਂ ਨੂੰ ਪਾਇਆ ਕਰੂੰਗਾ, ਬਲਦਾਂ ਨੂੰ ਦੋ ਰੋਟੀਆਂ ਚਾਰਿਆ ਕਰੂੰ, ਕੋਈ ਕੁੱਤਾ ਆ ਜੇ ਉਹਨੂੰ ਵੀ ਪਾਊਂ। ਕਹਿੰਦਾ ਆਪਾਂ ਬੜੇ ਪਿੱਛੇ ਪੁੱਠੇ ਕਰਮ ਕਰੇ ਨੇ, ਮਾੜੇ ਕਰਮ ਕਰੇ ਨੇ, ਆਪਾਂ ਉਹਨਾਂ ਤੋਂ ਹੁਣ ਰਿਹਾਈ ਹੋਣਾ ਹੈ। ਕਹਿੰਦੀ ਕੋਈ ਗੱਲ ਨਹੀਂ, ਮੈਂ ਦੋ ਦੀ ਲੈ ਆਇਆ ਕਰੂੰ। ਉਹ ਭਾਈ ਦੋ ਦੀ ਰੋਟੀ ਲੈ ਜਾ ਕਰੇ ਤਾਂ ਭਾਈ ਬਲਦਾਂ ਨੂੰ ਚਾਰਿਆ ਕਰੇ ਦੋ ਰੋਟੀਆਂ, ਕੁੱਤਿਆਂ ਨੂੰ ਵੀ ਪਾਇਆ ਕਰੇ, ਰਾਹੀ ਫਾਂਦੀ ਨੂੰ ਹਾਕ ਮਾਰ ਕੇ ਕਿਹਾ ਕਰੇ, ਭਾਈ ਭੋਜਨ ਨਹੀਂ ਮਿਲਿਆ, ਖਾ ਜਾ ਭਾਈ, ਨਾਲੇ ਪਾਣੀ ਪੀ ਲੈ। ਉਹ ਪਾਣੀ ਜਿਹੜਾ ਲੈ ਕੇ ਜਾਂਦੀ ਸੀ ਉਹਦੇ ਘਰ ਵਾਲੀ, ਉੱਥੇ ਉਹ ਹਾੜ੍ਹ ਦੇ ਮਹੀਨੇ ਪਾਣੀ ਨੂੰ ਸਾਂਭ ਕੇ ਰੱਖਦਾ, ਧਰਤੀ 'ਚ ਦੱਬ ਕੇ ਰੱਖਦਾ, ਮੱਘੀ ਨੂੰ ਹੋਰਾਂ ਨੂੰ ਵੀ ਪਿਆ ਆਂਦਾ ਸੀ, ਆਪ ਵੀ ਪੀਂਦਾ ਸੀਗਾ। ਅੱਛਾ, ਪਹਿਲਾਂ ਤਾਂ ਉਹ ਕਿਹੋ ਜਿਹੇ ਕਰਮ ਕਰਦਾ ਸੀ, ਜਦੋਂ ਉਹ ਚੰਗੇ ਇਹੋ ਜਿਹੇ ਕਰਮ ਕਰਨ ਲੱਗ ਗਿਆ, ਉਹਦੇ ਅੰਦਰ ਵਿਚਾਰਾਂ ਆਉਣੀਆਂ ਸ਼ੁਰੂ ਹੋਈਆਂ, ਤਾਂ ਉਹਨੇ ਇੱਕ ਗੱਲ ਮਨ ਦੇ ਵਿੱਚ ਕੀ ਸੋਚੀ ਵੀ ਉੱਥੇ ਕੁੱਤੀ ਜਾਂਦੀ ਆ ਸੌਰਾਂ 'ਚ ਰੋਜ਼, ਵੀ ਸ਼ਾਇਦ ਇਹ ਸੂਈ ਹੋਊ। ਤਾਂ ਉਹਨੇ ਗੌਰ ਕਰੀ ਤਾਂ ਉਹ ਕੁੱਤੀ ਦੇ ਕਤੂਰੇ ਚਾਰ, ਉਹਦੀ ਮੱਕੀ ਦੇ ਸੌਰਾਂ ਦੇ ਵਿੱਚ ਕੁੱਤੀ ਸੂਈ ਵੀ। ਕਹਿੰਦਾ ਹੈ ਰੋਹੀ ਦੇ ਵਿੱਚ ਕੁੱਤੀ ਸੂਈ ਵੀ ਹੈ। ਕਹਿੰਦਾ ਵੀ ਇਹਨੂੰ ਗੌਰ ਨਾਲ ਹੁਣ ਰੋਟੀ ਪਾਇਆ ਕਰਾਂਗੇ, ਲੱਸੀ ਪਾਇਆ ਕਰਾਂਗੇ। ਉਹ ਭਾਈ ਉਹਦੇ ਘਰ ਵਾਲੀ ਰੋਟੀ ਲੈ ਕੇ ਜਾਂਦੀ ਤੀ, ਲੱਸੀ ਲੈ ਕੇ ਜਾਂਦੀ ਤੀ ਰੋਜ਼। ਉਹ ਪਹਿਲਾਂ ਉਹਨਾਂ ਨੂੰ ਰਜਾਇਆ ਕਰੇ, ਕਤੂਰਿਆਂ ਨੂੰ ਨਾਲੇ ਕੁੱਤੀ ਨੂੰ। ਉਦੋਂ ਬਾਅਦ ਉਹਦੇ ਮਨ 'ਚ ਗੱਲ ਕੀ ਆਈ ਵੀ ਜੇਠ ਹਾੜ ਦਾ ਮਹੀਨਾ ਹੁੰਦਾ, ਜਿਹੜੇ ਰੋਹੀ ਦੇ ਜਾਨਵਰ ਨੇ ਉਹ ਪਾਣੀ ਕਿੱਥੋਂ ਪੀਂਦੇ ਨੇ, ਮੈਂ ਤਾਂ ਪਾਣੀ ਪਿੰਡੋਂ ਲੈ ਕੇ ਆਉਣਾ। ਬਈ ਜਿਹੜੇ ਰੋਹੀ ਦੇ ਜਾਨਵਰ ਨੇ ਇਹਨਾਂ ਨੂੰ ਪਾਣੀ ਦੀ ਵਿਵਸਥਾ ਕਰੀਏ। ਉਹਨੇ ਸੋਚਿਆ ਵੀ ਪਾਣੀ ਤਾਂ ਹੁਣ ਇੱਥੇ ਆਪਾਂ ਆਪਦੇ ਖੇਤ ਦੇ ਵਿੱਚ ਕੱਚੀ ਕੁਹਾਰ ਬਣਾਈਏ ਨਾ, ਜਾਨਵਰਾਂ ਨੂੰ ਪਾਣੀ ਪਿਆਇਆ ਕਰਾਂਗੇ। ਉਹਨੇ ਜਦੋਂ ਆਪਦੇ ਮਨ ਦੇ ਵਿੱਚ ਇਹ ਧਾਰਨਾ ਧਾਰ ਲਈ ਤਾਂ ਉਹ ਕਿਤੇ 2 ਘੰਟੇ ਲਾ ਦੇ, ਕਿਤੇ 3 ਘੰਟੇ ਲਾ ਦੇ, ਕਿਤੇ ਘੰਟਾ ਲਾ ਦੇ, ਖੇਤ ਦੇ ਵਿੱਚ ਉਹਨੇ ਕੁਹਾਰ ਪੱਟਣੀ ਸ਼ੁਰੂ ਕਰਤੀ। ਹੌਲੀ ਹੌਲੀ ਕਈ ਦਿਨਾਂ ਦੇ ਵਿੱਚ ਉਹਨੇ ਖੇਤ ਦੇ ਵਿੱਚ ਕੁਹਾਰ ਤਿਆਰ ਕਰ ਲਈ, ਪਾਣੀ ਕੱਢ ਲਿਆ, ਕੱਚੀ ਕੁਹਾਰ ਪੱਟ ਲਈ। ਉਹਦੇ ਤੇ ਭਾਈ ਲਿਜਾ ਕੇ ਇੱਕ ਬਾਲਟੀ ਰੱਖਤੀ, ਬਾਠਲੀਆਂ ਲੈ ਗਿਆ, ਠੀਕਰੇ ਲੈ ਗਿਆ ਆਪਦੇ ਖੇਤ ਦੇ ਵਿੱਚ, ਕਿੱਲਾ ਕਿੱਲਾ ਵਾਹੀ ਦੂਰ ਦੂਰਾਂ ਧਰਤੇ, ਕਦੇ ਕਿਤੇ ਧਰਤਾ, ਕੋਈ ਕਿਤੇ ਧਰਤਾ, ਕੋਈ ਕਿਤੇ ਧਰਤਾ। ਰੋਜ਼ ਜਾ ਕੇ ਉਹਨਾਂ ਦੇ ਵਿੱਚ ਪਾਣੀ ਪਾਇਆ ਕਰੇ ਭਾਂਡਿਆਂ 'ਚ। ਜਦੋਂ ਖੇਤ ਜਾਇਆ ਕਰੇ ਪਹਿਲਾਂ ਰੋਜ਼ ਬਾਲਟੀਆਂ ਖਿੱਚ ਕੇ ਪਾਣੀ ਦੀਆਂ ਉਹਨਾਂ 'ਚ ਪਾਣੀ ਪਾਇਆ ਕਰੇ। ਅੱਛਾ, ਘਰੋਂ ਜਦੋਂ ਜਾਇਆ ਕਰੇ ਤਾਂ ਗਿੱਝੇ 'ਚ ਦਾਣੇ ਪਾ ਲਿਆ ਕਰੇ, ਜਿੱਥੇ ਕੀੜਿਆਂ ਦਾ ਭੌਣ ਹੋਵੇ ਉੱਥੇ ਦਾਣੇ ਖੰਡਿਆ ਦਿਆ ਕਰੇ, ਜਾਨਵਰਾਂ ਨੂੰ ਦਾਣੇ ਪਾ ਦਿਆ ਕਰੇ, ਕੁੱਤਿਆਂ ਨੂੰ ਰੋਟੀ ਪਾਇਆ ਕਰੇ। ਤੜਕੇ ਉੱਠ ਕੇ ਅਕਾਲ ਪੁਰਖ ਦਾ ਨਾਂ ਵੀ ਲਿਆ ਕਰੇ, ਕਿਹਾ ਕਰੇ, ਹੇ ਭਗਵਾਨ, ਜਿਹੜਾ ਮੈਂ ਪਿੱਛੇ ਕਰਮ ਕਰਿਆ ਉਹ ਮੈਂ ਬੜਾ ਪਛਤਾਉਣਾ, ਮੈਥੋਂ ਬੜੇ ਮੰਦੇ ਕਰਮ ਹੋਏ ਨੇ। ਤਾਂ ਭਾਈ ਉਹਨੇ ਜਦੋਂ ਉਹ ਕੁਹਾਰ ਤਿਆਰ ਕਰ ਲਈ ਤਾਂ ਉਹ ਪਾਣੀ ਰੋਜ਼ ਉਹਨਾਂ ਬਠਲੀਆਂ 'ਚ ਪਾਇਆ ਕਰੇ।
ਅਕਾਲ ਪੁਰਖ ਨੇ ਸੋਚਿਆ ਹੈ ਵੀ ਕਿਹੇ ਜਿਹੇ ਕਰਮ ਕਰਨ ਵਾਲਾ ਬੰਦਾ ਅੱਜ ਕਿਹੇ ਜਿਹੇ ਕਰਮ ਕਰਦਾ ਹੈ। ਜੇ ਚੰਗੇ ਦਾ ਚੰਗਾ ਰਿਜ਼ਲਟ ਨਾ ਦਿੱਤਾ, ਮੰਦੇ ਦਾ ਮੰਦਾ ਰਿਜ਼ਲਟ ਨਾ ਦਿੱਤਾ, ਗਾਹਾਂ ਵਾਸਤੇ ਨੂੰ ਇਸ ਚੀਜ਼ ਦੀ ਪਛਾਣ ਨਹੀਂ ਰਹਿਣੀ ਬਈ ਹੁਣ ਵੀ ਆਪਾਂ ਜਿਹੜਾ ਇਹ ਕਰਮ ਕਰਦਾ ਤਾਂ ਹੁਣ ਇਹਨੂੰ ਉਹ ਚੀਜ਼ ਦਾ ਲਾਭ ਦੇਈਏ। ਤਾਂ ਇੱਕ ਦਿਨ ਉਹ ਪਾਣੀ ਪਾ ਰਿਹਾ ਸੀ ਭਾਈ ਭਾਂਡਿਆਂ ਦੇ ਵਿੱਚ ਬਾਲਟੀ ਨਾਲ। ਅਕਾਲ ਪੁਰਖ ਫਿਰ ਮਹਾਤਮਾ ਦਾ ਰੂਪ ਧਾਰ ਕੇ ਸਿੱਧਾ ਬਾਣਾ ਵਿੱਚ ਦੀ ਚੱਲ ਪਿਆ ਉਹਨੂੰ ਦੇਖ ਕੇ ਕੋਲ ਨੂੰ। ਉਹਦੀ ਵੀ ਨਿਗਾਹ ਪਿਆ ਵੀ ਕੋਈ ਮਹਾਂਪੁਰਸ਼ ਆਉਂਦਾ ਹੈ। ਉਹ ਬਾਲਟੀ ਖਿੱਚ ਕੇ ਖੜ੍ਹ ਗਿਆ। ਜਦੋਂ ਕੋਲੇ ਆ ਗਏ, ਕੋਲੇ ਆ ਕੇ ਉਹਨੂੰ ਨਮਸਕਾਰ ਬੁਲਾਈ। ਨਮਸਕਾਰ ਬੁਲਾ ਕੇ ਚਰਨੀ ਹੱਥ ਲਾਏ, ਲਾ ਕੇ ਕਹਿਣ ਲੱਗਿਆ, ਬਾਬਾ ਜੀ ਪਾਣੀ ਪੀਣ ਆਏ ਹੋ? ਕਹਿੰਦਾ ਹਾਂ ਭਾਈ ਪਾਣੀ ਪੀਣ ਆਇਆ। ਉਹ ਖੁਦ ਅਕਾਲ ਪੁਰਖ ਸੀਗਾ, ਉਹਦੀ ਪ੍ਰਤੀਗਿਆ ਲੈਣ ਆਇਆ ਤੇ ਉਹ ਤਾਂ ਉਹਨੇ ਆਖਿਆ ਵੀ ਕੋਈ ਆਮ ਰਮਤਾ ਸਾਧ ਹੈ। ਉਹਨੂੰ ਭਾਈ ਕਹਿੰਦਾ ਮਹਾਰਾਜ ਪਾਣੀ ਪੀਓ। ਪਾਣੀ ਪਿਆਤਾ। ਪਾਣੀ ਪੀ ਕੇ ਉਹ ਮਹਾਂਪੁਰਸ਼ ਕਹਿਣ ਲੱਗਿਆ, ਉਹਦੀ ਪ੍ਰਤੀਗਿਆ ਲੈਣ ਲੱਗਿਆ, ਕਹਿੰਦਾ ਭਾਈ ਇੱਥੇ ਤਾਂ ਕਹਿੰਦਾ ਕੋਈ ਬੇਲ ਬੂਟਾ ਨਹੀਂ ਹੈਗਾ, ਇਹ ਤੂੰ ਪਾਣੀ ਕਾਹ 'ਚ ਪਾਉਣਾ? ਕਹਿੰਦਾ ਬਾਬਾ ਜੀ ਮੈਂ ਪਾਣੀ ਬੇਲ ਬੂਟੇ 'ਚ ਨਹੀਂ ਪਾਉਂਦਾ, ਮੇਰੇ ਕਈ ਥਾਵੀਂ ਭਾਂਡੇ ਧਰੇ ਵੇ ਨੇ, ਉਹ ਅੱਠ ਪਹਿਰ ਜਾਨਵਰ ਰੋਹੀ ਦੇ ਪਾਣੀ ਪੀਂਦੇ ਨੇ, ਉੱਥੇ ਮੈਂ ਪਾਣੀ ਪਾਉਣਾ ਰੋਜ਼। ਕਹਿੰਦਾ ਵਾਹ ਭਾਈ ਕਰਮ ਤਾਂ ਤੂੰ ਬੜਾ ਚੰਗਾ ਕਰਦਾ ਹੈ। ਕਹਿੰਦਾ ਬਾਬਾ ਜੀ ਕਾਹਦੀ ਗੱਲ ਦੱਸਾਂ ਤੈਨੂੰ, ਜਿਹੜੇ ਮੈਂ ਪਿੱਛੇ ਕਰਮ ਕਰੇ ਨੇ ਬੜੇ ਮੰਦੇ ਕਰੇ ਨੇ। ਕੀ ਹੋ ਗਿਆ ਜੇ ਮੈਂ ਇਹ ਕੁਛ ਚਿਰ ਦਾ ਹੁਣ ਕਰਨ ਲੱਗਿਆ, ਪਰ ਮੈਥੋਂ ਪਿੱਛੇ ਬੜੇ ਬੁਰੇ ਕਰਮ ਹੋਏ ਵੇ ਨੇ। ਕਹਿੰਦਾ ਵਾਹ ਭਾਈ ਤੂੰ ਜਮਾ ਨਾ ਘਬਰਾ, ਅਗਰ ਜਿੰਨੀ ਤੇਰੀ ਆਰਜਾ ਰਹਿੰਦੀ ਹੈ, ਜੇ ਤੂੰ ਇਹੋ ਜਿਹੇ ਕਰਮ ਕਰਦਾ ਰਿਹਾ ਨਾ, ਜਿਹੜੇ ਤੇਰੇ ਪਿੱਛੇ ਕਰਮ ਕਰੇ ਵੇ ਨੇ ਉਹ ਸਭ ਖੰਡੇ ਜਾਣਗੇ। ਐਂ ਗੱਲਾਂ ਕਰਦੇ ਕਰਦੇ ਨੇ ਘਰ ਵਾਲੀ ਭਾਈ ਰੋਟੀ ਲੈ ਕੇ ਚੱਲ ਪਈ। ਉਹ ਜਦੋਂ ਰੋਟੀ ਲੈ ਕੇ ਚੱਲੀ ਤਾਂ ਉਹਨੂੰ ਦੂਰੋਂ ਦਿਸ ਗਈ। ਕਹਿੰਦਾ ਬਾਬਾ ਜੀ ਹੁਣ ਦੋ ਪ੍ਰਸਾਦੇ ਵੀ ਛਕ ਕੇ ਜਾਇਓ, ਮੇਰੇ ਘਰ ਵਾਲੀ ਰੋਟੀ ਲਈ ਆਉਂਦੀ ਹੈ। ਉਹ ਕਹਿੰਦਾ ਨਾ ਨਾ ਭਾਈ, ਜੇ ਮੈਂ ਰੋਟੀ ਖਾ ਲਈ, ਕਹਿੰਦਾ ਮੈਂ ਤਾਂ ਪਾਪਾਂ ਦਾ ਅਧਿਕਾਰੀ ਹੋ ਜੂੰ। ਉਹ ਕਹਿੰਦਾ ਬਾਬਾ ਜੀ ਤੁਸੀਂ ਰੋਟੀ ਛਕ ਕੇ ਕਿਉਂ ਪਾਪਾਂ ਦੇ ਅਧਿਕਾਰੀ ਹੋ ਜਾਓਗੇ? ਕਹਿੰਦਾ ਭਾਈ ਤੈਂ ਇਕੱਲੇ ਨੇ ਹਲ ਵਾਹੁਣਾ ਹੈ, ਇਕੱਲੇ ਦੀ ਤੇਰੀ ਰੋਟੀ ਆਉਂਦੀ ਆ, ਉਹ ਜੋ ਮੈਂ ਰੋਟੀ ਖਾ ਲਈ ਤੂੰ ਭੁੱਖਾ ਹਲ ਵਾਹੇਗਾ, ਉਸ ਚੀਜ਼ ਦਾ ਫਿਰ ਮੈਂ ਬੜਾ ਦੋਸ਼ੀ ਹੋ ਜੂੰ। ਕਹਿੰਦਾ ਨਹੀਂ ਮਹਾਰਾਜ ਮੇਰਾ ਕਿਹਾ ਵਿਆ ਦੋ ਬੰਦਿਆਂ ਦੀ ਰੋਟੀ ਆਉਂਦੀ ਹੈ। ਕਹਿੰਦਾ ਫੇਰ ਭਾਈ ਛਕ ਲਾਂਗੇ। ਆ ਗਈ ਉਹ ਵੀ ਕੋਲੇ। ਜਦੋਂ ਭਾਈ ਉਹਦੇ ਘਰ ਵਾਲੀ ਆ ਗਈ, ਦੇਖ ਕੇ ਉਹਦਾ ਭੇਸ, ਭਗਵਾਂ ਚੋਲਾ ਪਾਇਆ ਵਿਆ, ਖੜਾਮਾਂ ਪਾਈਆਂ ਵਿਆਂ ਮਹਾਂਪੁਰਸ਼ ਦੇ, ਉਹਦਾ ਭੇਸ ਦੇਖ ਕੇ ਉਹਨੇ ਵੀ ਨਮਸਕਾਰ ਬੁਲਾਈ, ਚਰਨੀ ਹੱਥ ਲਾਏ, ਰੋਟੀ ਛਕਾਈ। ਦੋਨਾਂ ਨੇ ਜਦੋਂ ਰੋਟੀ ਛਕ ਲਈ ਤਾਂ ਉਹ ਮਹਾਂਪੁਰਸ਼ ਫਿਰ ਉਹਦੀ ਪ੍ਰਤੀਗਿਆ ਲੈਣ ਦਾ ਮਾਰਾ ਕਹਿੰਦਾ ਭਾਈ ਬੀਬੀ ਜੇ ਇਹ 1 ਵਜੇ ਜਾਂਦਾ ਹਲ ਲੈ ਕੇ ਪਿੰਡ ਤਾਂ ਇਹ 12 ਵਜੇ ਵਗ ਜਿਆ ਕਰੇ, ਜੇ 12 ਵਜੇ ਮੁੜਦਾ ਤਾਂ ਇਹ 11 ਵਜੇ ਵਗ ਜਿਆ ਕਰੇ, ਘੰਟਾ ਇਹੀ ਪਹਿਲਾਂ ਵਗ ਜਿਆ ਕਰੇ। ਤੂੰ ਨਿੱਕੇ ਨਿੱਕੇ ਜਵਾਕ ਛੱਡ ਕੇ ਰੋਟੀ ਲੈ ਕੇ ਕਿਉਂ ਖੇਤ ਆਉਣੀ ਹੈ? ਕਹਿੰਦੀ ਮਹਾਰਾਜ ਜੀ ਸਾਡੇ ਤਾਂ ਕੋਈ ਬੱਚਾ ਹੈ ਹੀ ਨਹੀਂ। ਕਹਿੰਦਾ ਭਾਈ ਬੱਚਾ ਹੈ ਹੀ ਨਹੀਂ? ਕਹਿੰਦੀ ਨਾ ਜੀ। ਕਹਿੰਦਾ ਕਰਮ ਤਾਂ ਤੁਸੀਂ ਬੜਾ ਅੱਛਾ ਕਰਦੇ ਹੋ। ਕਹਿੰਦਾ ਭਾਈ ਬੱਚੇ ਤੋਂ ਇਲਾਵਾ ਤੁਸੀਂ ਰਹਿ ਨਹੀਂ ਸਕਦੇ, ਔਲਾਦ ਤੁਹਾਡੇ ਹੋਣੀ ਜ਼ਰੂਰੀ ਸੀ।
ਉਹ ਅਕਾਲ ਪੁਰਖ ਹੈ, ਉਹ ਤਾਂ ਉਹਨਾਂ ਦੀ ਪ੍ਰਤਿਗਿਆ ਲੈ ਰਿਹਾ ਵੀ ਕੀ ਬੋਲਦੇ ਨੇ। ਕਹਿੰਦੀ ਜੀ ਬੱਚਾ ਸਾਡੇ ਹੈ ਹੀ ਨਹੀਂ। ਉਹ ਕਹਿੰਦਾ ਭਾਈ ਬੀਬੀ, ਚਾਹੇ ਤੁਸੀਂ ਕਿਹਾ ਜਿਹਾ ਕਰਮ ਕਰਿਆ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਹਾਡੇ ਆਉਂਦੇ ਸਾਲ ਨੂੰ ਇਸ ਤਰੀਕ ਨੂੰ ਤੁਹਾਡੇ ਲੜਕਾ ਪੈਦਾ ਹੋਊਗਾ ਤੇਰੇ। ਅਕੇ ਜੀ ਅੱਛਾ। ਕਹਿੰਦਾ ਉਹਦਾ ਨਾਂ ਨਾ ਧਰਿਓ ਤੁਸੀਂ, ਨਾਂ ਉਹਦਾ ਮੈਂ ਧਰੂੰ। ਕਹਿੰਦੇ ਬਾਬਾ ਜੀ ਮਹਾਂਪੁਰਸ਼ਾਂ ਦਾ ਕੀ ਹੁੰਦਾ ਹੈ, ਰਮਤਾ ਕਿਧਰੇ ਨੂੰ ਤੁਸੀਂ ਤੁਰ ਗਏ ਮੁੜ ਕੇ ਨਾ ਆਵੋ, ਬੱਚੇ ਨੇ ਜੇ ਜਨਮ ਲੈ ਲਿਆ ਫਿਰ ਨਾਂ ਧਰੂਗਾ ਕੌਣ? ਕਹਿੰਦਾ ਨਾਂ ਭਾਈ ਮੈਂ ਧਰੂੰ। ਕਹਿੰਦੇ ਬਾਬਾ ਜੀ ਫਿਰ ਤੂੰ ਮੁੜ ਕੇ ਜੇ ਇੱਥੇ ਸਾਨੂੰ ਨਾ ਮਿਲਿਆ? ਕਹਿੰਦਾ ਇਹ ਮੇਰੀ ਤੇ ਤੁਹਾਡੀ ਕਹਿੰਦਾ ਵਾਅਦਾ ਹੋ ਚੁੱਕਿਆ, ਜਦੋਂ ਬੱਚੇ ਨੇ ਜਨਮ ਲੈ ਲਿਆ ਨਾ, ਆਹ ਤੁਹਾਡੀ ਕੁਹਾਰ ਹੈ, ਇੱਥੇ ਮੈਂ ਬੈਠਾ ਹੂੰ, ਮੈਨੂੰ ਇੱਥੇ ਆ ਕੇ ਦੱਸਿਓ, ਨਾਂ ਮੈਂ ਧਰੂੰ ਬੱਚੇ ਦਾ। ਕਹਿੰਦੇ ਜੀ ਠੀਕ ਹੈ, ਬਹੁਤ ਵਧੀਆ ਗੱਲ ਹੈ, ਫਿਰ ਜੇ ਤੁਸੀਂ ਇੱਥੇ ਹੀ ਮਿਲੋਗੇ ਨਾ ਇੱਥੇ ਤਾਂ ਦੱਸ ਦਿਆਂਗੇ। ਕਹਿੰਦਾ ਮੈਨੂੰ ਭਾਲਣ ਦੀ ਲੋੜ ਨਹੀਂ, ਮੈਂ ਇੱਥੇ ਹੀ ਹੋਊਂਗਾ। ਕਹਿੰਦੇ ਜੀ ਠੀਕ ਹੈ, ਹੁਣ ਤੁਸੀਂ ਐਂ ਕਰੋ, ਕਹਿੰਦਾ ਇੱਕ ਬਾਲਟੀ ਪਾਣੀ ਦੀ ਹੋਰ ਖਿੱਚੋ, ਮੈਂ ਪੀ ਕੇ ਜਾਵਾਂ ਭਾਈ। ਕਹਿੰਦਾ ਫਿਰ ਇੰਨੇ ਧੁੱਪ ਹੋ ਰਹੀ ਹੈ, ਕਿਉਂ ਜੇਠ ਹਾੜ ਦਾ ਮਹੀਨਾ ਸੀਗਾ। ਉਹ ਜਦੋਂ ਪਾਣੀ ਕੱਢਣ ਲੱਗਿਆ ਉਧਰੋਂ ਉਹਨਾਂ ਦਾ ਦੋਨਾਂ ਦਾ ਉਧਰ ਖਿਆਲ ਹੋਇਆ ਤਾਂ ਅਕਾਲ ਪੁਰਖ ਉਹ ਲੋਪ ਹੋ ਗਿਆ। ਜਦੋਂ ਦੇਖਿਆ ਐ ਮਗਰ ਵੀ ਸੰਤ ਕਿੱਧਰ ਗਏ, ਉਹਦੇ ਘਰ ਵਾਲੀ ਕਹਿੰਦੀ ਮਹਾਰਾਜ ਮਹਾਂਪੁਰਸ਼ਾਂ ਦਾ ਕੀ ਹੁੰਦਾ, ਝਾੜ ਮਲਾ ਖੜਾ ਕਿਤੇ ਮਨ ਤੇ ਆਏ ਤੁਰ ਗਏ। ਕਹਿੰਦਾ ਬਚਨ ਤਾਂ ਬੜਾ ਅੱਛਾ ਕਰਕੇ ਗਏ ਨੇ, ਦੇਖੋ। ਚਲੋ ਜੀ ਇੰਨੀ ਗੱਲ ਕਰਕੇ ਉਹਨੇ ਆਪਦਾ ਹਲ ਹੱਕ ਲਿਆ, ਉਹ ਆਪਦੇ ਘਰੇ ਆ ਗਈ। ਲੰਘ ਗਿਆ ਕੁਛ ਟਾਈਮ, ਅਕਾਲ ਪੁਰਖ ਦੀ ਐਸੀ ਕਿਰਪਾ ਹੋਈ, ਫਿਰ ਬੱਚੇ ਦੀ ਉਮੀਦਵਾਰੀ ਹੋ ਗਈ। ਕੁਛ ਟਾਈਮ ਬਾਅਦ ਕਹਿੰਦੇ ਆ ਹੈ ਬਈ ਸੰਤ ਬੜੇ ਸੇ, ਇਹ ਤਾਂ ਮਾਲਕ ਦੀ ਕਿਰਪਾ ਹੋ ਗਈ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਔਲਾਦ ਤਾਂ ਹੋਈ ਆਪਣੇ। ਹੌਲੀ ਹੌਲੀ ਜੀ ਉਹੀ ਤਰੀਕ ਉਹ ਸਾਲ ਦੀ ਜਿਹੜੀ ਕਹੀ ਤੀ ਉਹ ਤਰੀਕ ਆ ਗਈ। ਰਾਤ ਨੂੰ ਲੜਕੇ ਨੇ ਜਨਮ ਲਿਆ। ਜਦੋਂ ਲੜਕੇ ਨੇ ਜਨਮ ਲੈ ਲਿਆ, ਉਹਨੂੰ ਲੱਗਿਆ ਪਤਾ ਤੜਕਿਓਂ, ਉਹਦੇ ਮਨ 'ਚ ਸੀਗੀ ਗੱਲ, ਤਾਂ ਭੱਜ ਲਿਆ ਉਹ ਕੁਹਾਰ ਤੇ ਨੂੰ। ਜਦੋਂ ਉਹ ਆਪਦੇ ਖੇਤ ਗਿਆ ਉਸ ਕੁਹਾਰ ਤੇ, ਉਹੀ ਸੰਤ ਦੁਪੱਟਾ ਵਿਛਾਈ ਚੌਂਕੜੀ ਮਾਰੀ ਉਹ ਕੁਹਾਰ ਤੇ ਬੈਠਿਆ। ਹਾ ਹੈ, ਕਹਿੰਦਾ ਸੰਤ ਬੜੇ, ਕਹਿੰਦਾ ਬਈ ਵਾਅਦੇ ਦੇ ਪੱਕੇ ਐ। ਜਾ ਕੇ ਨਮਸਕਾਰ ਬੁਲਾਈ, ਚਰਨੀ ਹੱਥ ਲਾਏ। ਉਹ ਸੰਤ ਬੋਲਦਾ, ਕਹਿੰਦਾ ਆਓ ਭਾਈ ਦੱਸੋ। ਕਹਿੰਦਾ ਜੀ ਰਾਤ ਕਹਿੰਦਾ ਇੰਨੇ ਵੱਜ ਕੇ ਇੰਨੇ ਮਿੰਟ ਤੇ ਲੜਕੇ ਨੇ ਜਨਮ ਲਿਆ, ਤੁਸੀਂ ਕਿਹਾ ਸੀ ਦੱਸਣ ਲਈ, ਮੈਂ ਆ ਗਿਆ, ਹੁਣ ਉਹਦਾ ਨਾਂ ਧਰਨਾ ਤੁਸੀਂ। ਕਹਿੰਦਾ ਭਾਈ ਨਾਂ ਧਰਾਂਗੇ, ਹੁਣ ਪਹਿਲਾਂ ਮੈਨੂੰ ਐਂ ਦੱਸ ਵੀ ਜਿਹੜੀ ਮੈਂ ਤੈਨੂੰ ਗੱਲ ਕਹੂੰ ਮੰਨੇਗਾ? ਕਹਿੰਦਾ ਜੀ ਸੱਤ ਵਚਨ ਮੰਨੂਗਾ। ਘਬਰਾਉਂਦਾ ਤਾਂ ਨਹੀਂ? ਕਹਿੰਦਾ ਜੀ ਸੱਤ ਵਚਨ ਮੈਂ ਨਹੀਂ ਘਬਰਾਉਂਦਾ, ਜੋ ਮੈਂ ਕਹੂੰਗਾ ਕਰੇਗਾ? ਕਹਿੰਦਾ ਹਾਂ ਜੀ ਕਰੂੰਗਾ। ਉਹ ਤੋਂ ਜਦੋਂ ਤਿੰਨ ਗੇਰਾਂ ਕੁਹਾ ਲਿਆ ਨਾ, ਉਹਨੂੰ ਕਹਿੰਦਾ ਲੈ ਫਿਰ ਤੂੰ ਹੁਣ ਐਂ ਕਰ, ਉਹ ਜਿਹੜਾ ਬੱਚਾ ਤੇਰੇ ਜਨਮਿਆ ਨਾ ਘਰੇ, ਕਹਿੰਦਾ ਉਸ ਬੱਚੇ ਦੇ ਉੱਤੋਂ ਦੀ ਜਿਹੜਾ ਟਾਈਮ ਲੰਘ ਰਿਹਾ ਉਹ ਤੈਨੂੰ ਬਹੁਤ ਘਾਟੇ ਦਾ ਬਣ ਜਾਏ, ਉਹਨੂੰ ਜਿੰਨਾ ਵੀ ਛੇਤੀ ਜਾ ਕੇ ਖਤਮ ਕਰ ਦੇਂਗਾ ਬੱਚੇ ਨੂੰ, ਤੈਨੂੰ ਉਹਦੇ ਵਿੱਚ ਬੜਾ ਲਾਭ ਹੈ। ਕਹਿੰਦਾ ਹੱਥ ਬੰਨ੍ਹ ਕੇ ਕਹਿਣ ਲੱਗਿਆ ਮਹਾਰਾਜ ਦੱਸੋ, ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ, ਮੈਨੂੰ ਤਾਂ ਪਤਾ ਨਹੀਂ ਇਹ ਕੀ ਗੱਲ ਹੈ, ਤੁਸੀਂ ਜਿਵੇਂ ਕਿਹਾ ਸੀ ਮੈਂ ਤਾਂ ਉੱਕਣ ਕਰੀ ਗਿਆ। ਕਹਿੰਦਾ ਟੋਆ ਪੱਟ ਕੇ ਨਾ ਘਰੇ ਚੜ੍ਹਦੇ ਬੰਨੀ ਪਾਸੇ ਤੇਰਾ ਜਿਹੜਾ ਖੂੰਜਾ ਹੈ, ਉਹਨੂੰ ਕੱਪੜੇ 'ਚ ਵਲੇਟ ਕੇ ਬੱਚੇ ਨੂੰ ਫਟਾਫਟ ਦੱਬ ਦੇ, ਚਿਰ ਨਾ ਲਾ, ਮੁੜ ਕੇ ਆ ਜਾ ਮੇਰੇ ਕੋਲੇ, ਗਾਹਾਂ ਵਾਲੀ ਗੱਲ ਫੇਰ ਦੱਸੂਗਾ। ਕਹਿੰਦਾ ਜੀ ਚੰਗਾ। ਸੰਤ ਉੱਥੇ ਹੀ ਬੈਠੇ ਆ ਤੇ ਘਰ ਨੂੰ ਭੱਜ ਲਿਆ। ਘਰੇ ਆਇਆ, ਕਹੀ ਚੱਕੀ, ਚੜ੍ਹਦੇ ਬੰਨੀ ਭਾਈ ਟੋਆ ਪੱਟਿਆ, ਉਹ ਬੱਚਾ ਚੱਕਿਆ, ਟੋਏ ਦੇ ਵਿੱਚ ਦੱਬਤਾ। ਜਦੋਂ ਟੋਏ 'ਚ ਦੱਬਤਾ, ਫੇਰ ਮੁੜ ਗਿਆ। ਉਹ ਸੰਤ ਕਹਿੰਦੇ, ਦੱਬਿਆ ਆ ਭਾਈ? ਕਹਿੰਦਾ ਹਾਂ ਜੀ। ਕਹਿੰਦਾ ਬਹੁਤ ਵਧੀਆ ਕਰਿਆ ਭਾਈ, ਇਹ ਤੇਰੇ ਲਈ ਮੈਂ ਬਹੁਤ ਭਲਾ ਕਰ ਰਿਹਾ। ਹੁਣ ਦੱਸੋ ਜੀ ਫਿਰ ਗਾਹਾਂ ਵਾਲੀ ਗੱਲ। ਕਹਿੰਦਾ ਗਾਹਾਂ ਵਾਲੀ ਗੱਲ ਇਹ ਹੈ ਭਾਈ, ਆਉਂਦੇ ਸਾਲ ਨੂੰ ਇਸ ਤਰੀਕ ਨੂੰ ਦੂਸਰੇ ਲੜਕੇ ਨੇ ਜਨਮ ਲੈਣਾ ਹੈ, ਗਾਹਾਂ ਵਾਲੀ ਗੱਲ ਮੈਂ ਫੇਰ ਦੱਸੂ। ਕਹਿੰਦਾ ਜੀ ਚੰਗਾ ਮਹਾਰਾਜ। ਇੰਨੇ ਕਹਿ ਕੇ ਉਹ ਸੰਤ ਲੋਪ ਹੋ ਗਏ। ਸਾਲ ਫੇਰ ਲੰਘ ਗਿਆ। ਜਦੋਂ ਸਾਲ ਫੇਰ ਲੰਘ ਗਿਆ ਤਾਂ ਭਾਈ ਐਸੀ ਮਾਲਕ ਦੀ ਕਿਰਪਾ ਹੋਈ ਕਿ ਉਹ ਖੁਦ ਉਹ ਅਕਾਲ ਪੁਰਖ ਸੀ ਆਪ। ਤਾਂ ਉਹ ਭਾਈ ਦੂਸਰੇ ਬੱਚੇ ਦਾ ਫਿਰ ਸਾਲ ਬਾਅਦ ਉਸ ਤਰੀਕ ਨੂੰ ਜਿਹੜੀ ਨੂੰ ਕਿਹਾ ਸੀ, ਦੂਸਰੇ ਲੜਕੇ ਨੇ ਜਨਮ ਲੈ ਲਿਆ। ਜਦੋਂ ਤੜਕੇ ਲੱਗਿਆ ਪਤਾ ਉਹਨੂੰ, ਤਾਂ ਉਹ ਵੀ ਫੇਰ ਉਹ ਕੁਹਾਰਤ ਨੂੰ ਭੱਜ ਲਿਆ। ਫੇਰ ਗਿਆ ਉੱਥੇ ਦੂਸਰੀ ਵਾਰ, ਉਹੀ ਸੰਤ ਫੇਰ ਉੱਥੇ ਹੀ ਫੇਰ ਮਿਲੇ। ਜਾ ਕੇ ਚਰਨੀਂ ਹੱਥ ਲਾ ਕੇ ਨਮਸਕਾਰ ਬੁਲਾ ਕੇ ਬਹਿ ਗਿਆ। ਕਹਿੰਦਾ ਹਾਂ ਭਾਈ ਦੱਸੋ। ਕਹਿੰਦਾ ਜੀ ਦੂਸਰੇ ਲੜਕੇ ਨੇ ਜਨਮ ਲਿਆ ਰਾਤ ਇੰਨੇ ਵੱਜ ਕੇ ਇੰਨੇ ਮਿੰਟ ਤੇ, ਤੁਸੀਂ ਨਾਂ ਧਰੋ ਹੁਣ ਉਹਦਾ। ਕਹਿੰਦਾ ਭਾਈ ਧਰਾਂਗੇ। ਕਹਿੰਦਾ ਮੇਰੇ ਬਚਨਾਂ ਤੇ ਪੱਕਾ ਹੈ ਭਾਈ? ਕਹਿੰਦਾ ਜੀ ਬਿਲਕੁਲ, ਜੋ ਕਰੋਗੇ ਤਾਂ ਤੁਹਾਨੂੰ ਪਤਾ, ਤੁਸੀਂ ਕਰਾ ਰਹੇ ਹੋ ਜਿਹੜਾ ਕੁਛ ਕਰਾ ਰਹੇ ਹੋ, ਮੈਨੂੰ ਤਾਂ ਉਹਦੇ ਬਾਰੇ ਪਤਾ ਨਹੀਂ। ਕਹਿੰਦਾ ਫਿਰ ਤੇਰੇ ਲਈ ਮੈਂ ਬੜਾ ਭਲਾ ਕਰ ਰਿਹਾ ਭਾਈ, ਮੈਂ ਮਾੜਾ ਨਹੀਂ ਕਰ ਰਿਹਾ, ਇਹਦਾ ਤੈਨੂੰ ਰਿਜ਼ਲਟ ਮਿਲੂਗਾ ਬਾਅਦ ਚ। ਹਾਂ ਜੀ ਦੱਸੋ। ਕਹਿੰਦਾ ਫਿਰ ਇਹਨੂੰ ਸਿਪਦੀ ਬੰਨੀ ਦੱਬ ਦੇ ਬਸ। ਕਹਿੰਦਾ ਚਿਰ ਨਾ ਲਾ, ਫਟਾਫਟ ਦੱਬ ਕੇ ਸਿਪਦੀ ਬੰਨੀ ਆ ਜਾ ਮੇਰੇ ਕੋਲੇ, ਗਾਹਾਂ ਵਾਲੀ ਗੱਲ ਫੇਰ ਦੱਸੂਗਾ। ਫੇਰ ਭੱਜ ਲਿਆ ਉੱਥੋਂ, ਆਇਆ ਤਾਂ ਇੱਕ ਪਹਿਲਾਂ ਦੱਬਿਆ ਬਈ ਚੜ੍ਹਦੀ ਬੰਨੀ, ਇੱਕ ਸਿਪਦੀ ਬੰਨੀ ਦੱਬਤਾ, ਸਿੱਟ ਕੇ ਕਹੀ ਫੇਰ ਭੱਜ ਗਿਆ। ਹਾਂ ਮਹਾਰਾਜ ਜੀ ਦੱਬਿਆ ਆ। ਕਹਿੰਦਾ ਭਾਈ ਬਹੁਤ ਵਧੀਆ ਕਰਿਆ ਤੈਂ, ਹੁਣ ਆਉਂਦੇ ਸਾਲ ਨੂੰ ਤੀਸਰੇ ਲੜਕੇ ਨੇ ਜਨਮ ਲੈਣਾ ਤੇਰੇ। ਸੱਤ ਬਚਨ ਮਹਾਰਾਜ। ਇੰਨੀ ਗੱਲ ਕਹਿ ਕੇ ਉਹ ਮਹਾਂਪੁਰਸ਼ ਲੋਪ ਹੋ ਗਏ। ਤਾਂ ਤੀਸਰਾ ਸਾਲ ਪੂਰਾ ਹੋਏ ਤੋਂ ਤੀਸਰੇ ਲੜਕੇ ਨੇ ਜਨਮ ਲੈ ਲਿਆ। ਜਦੋਂ ਤੀਸਰੇ ਲੜਕੇ ਨੇ ਜਨਮ ਲੈ ਲਿਆ ਤਾਂ ਫੇਰ ਗਿਆ ਤੀਸਰੀ ਵਾਰ, ਉਹੀ ਸੰਤ ਫੇਰ ਮਿਲੇ। ਉੱਥੇ ਹੀ ਜਦੋਂ ਮਿਲੇ, ਜਾ ਕੇ ਨਮਸਕਾਰ ਬੁਲਾ ਕੇ ਚਰਨੀਂ ਹੱਥ ਲਾ ਕੇ ਬੈਠ ਗਿਆ। ਹਾਂ ਭਾਈ ਦੱਸੋ। ਕਹਿੰਦਾ ਜੀ ਤੀਸਰੇ ਬੱਚੇ ਨੇ ਜਨਮ ਲਿਆ ਰਾਤ ਇੰਨੇ ਵੱਜ ਕੇ ਇੰਨੇ ਮਿੰਟ ਤੇ। ਕਹਿੰਦਾ ਠੀਕ ਹੈ ਭਾਈ। ਕਹਿੰਦਾ ਫਿਰ ਮੇਰੇ ਬਚਨਾਂ ਤੇ ਪੱਕਾ ਹੈ? ਕਹਿੰਦਾ ਜੀ ਪੱਕਾ। ਕਹਿੰਦਾ ਐਂ ਕਰ ਭਾਈ, ਉਹ ਬੱਚੇ ਨੂੰ ਕਹਿੰਦਾ ਨਿੱਘਾ ਪਾਣੀ ਕਰਕੇ ਨਵ੍ਹਾ ਕੇ, ਕਹਿੰਦਾ ਉਹ ਬੱਚੇ ਨੂੰ ਕੱਪੜੇ 'ਚ ਵਲੇਟ ਕੇ ਮੰਜੇ ਤੇ ਪਾ ਦੇ ਇਕੱਲੇ ਨੂੰ। ਅਖੇ ਜੀ ਅੱਛਾ। ਘਰੇ ਨਾ ਕੋਈ ਹੋਵੇ, ਬਾਹਰੋਂ ਕੁੰਡਾ ਲਾ ਦਿਓ। ਤੂੰ ਘਰ ਵਾਲੀ ਦਾ ਫੜ ਕੇ ਮੋਢਾ ਬਾਹਰਲਾ ਜਿਹੜਾ ਬੀਹੀ ਵਾਲਾ ਬਾਰ ਆ, ਉੱਥੇ ਜਿੰਦਾ ਲਾ ਦਿਓ। ਜਿੰਦਾ ਲਾ ਕੇ ਦੋਨੇ ਜਣੇ ਦੇਹਲੀਆਂ 'ਚ ਖੜ੍ਹ ਜਿਓ ਤੁਸੀਂ ਬੀਹੀ ਵਾਲੇ ਬਾਰ 'ਚ। ਅਖੇ ਜੀ ਅੱਛਾ।
ਉੱਥੇ ਖੜ੍ਹ ਜਿਓ, ਘਰੇ ਤੁਹਾਡਾ ਕੋਈ ਹੋਵੇ ਨਾ, ਜਿੰਦਾ ਲਾ ਕੇ ਦੇਹਲੀਆਂ 'ਚ ਖੜ੍ਹ ਜਿਓ, ਤੁਹਾਨੂੰ ਸਾਰਾ ਪਤਾ ਲੱਗ ਜੂ ਵੀ ਉਹ ਕਿਉਂ ਦੱਬੇ ਨੇ, ਆਹ ਕਿਉਂ ਮੰਜੇ ਤੇ ਪਾਇਆ ਵਿਆ, ਕਿਹਾ ਜਿਹਾ ਆਪਾਂ ਕਰਮ ਕਰਿਆ, ਇਹ ਕੀ ਗੱਲ ਆਪਾਂ ਨੂੰ ਭੁਗਤਣਾ ਪਿਆ, ਕਿਉਂ ਭੁਗਤਣਾ ਪਿਆ, ਤੁਹਾਨੂੰ ਸਾਰਾ ਚਾਨਣ ਹੋ ਜੂ, ਮੈਨੂੰ ਦੱਸਣ ਦੀ ਲੋੜ ਨਹੀਂ ਪੈਣੀ। ਜਾ ਕਹਿੰਦਾ ਆਹ ਕੰਮ ਕਰ, ਮੈਂ ਇੱਥੇ ਹੀ ਬੈਠਾ, ਅਗਰ ਜੇ ਤੈਨੂੰ ਨਾ ਗੱਲ ਕੋਈ ਸਮਝ 'ਚ ਆਈ ਮੈਂ ਦੱਸ ਕੇ ਜਾਊਂਗਾ, ਪਰ ਮੈਨੂੰ ਦੱਸਣ ਦੀ ਲੋੜ ਨਹੀਂ, ਤੈਨੂੰ ਸਾਰਾ ਹੀ ਰਿਜ਼ਲਟ ਮਿਲ ਜੂ, ਤੇਰੇ ਸਾਹਮਣੇ ਆ ਜੂ ਗੱਲ। ਜਾ ਕਹਿੰਦਾ ਇਹ ਕੰਮ ਕਰ। ਕਹਿੰਦਾ ਲਓ ਜੀ। ਮੁੜ ਪਿਆ। ਉਹ ਜਦੋਂ ਆਉਣ ਲੱਗਿਆ ਪਿੰਡ ਨੂੰ ਤਾਂ ਜਿਹੜੇ ਉਹਦੇ ਪੜੋਸੀ ਤੇ ਗਵਾਂਢੀ ਤੇ, ਉਹ ਕਹਿੰਦੇ ਆਪਣਾ ਜਿਹੜਾ ਫਲਾਨਾ ਗਵਾਂਢੀ ਆ ਬੜਾ ਪਾਪੀ ਆ ਯਾਰ, ਇਹ ਜਦੋਂ ਬੱਚਾ ਜੰਮਦਾ ਇਹ ਟੋਏ 'ਚ ਦੱਬ ਦਿੰਦਾ, ਜਦੋਂ ਬੱਚਾ ਜਨਮ ਲੈਂਦਾ ਟੋਏ 'ਚ ਦੱਬ ਦਿੰਦਾ, ਇਹ ਪਾਪ ਤਾਂ ਆਪਾਂ ਨੂੰ ਗੁਆਂਢੀਆਂ ਨੂੰ ਵੀ ਮਾਰ ਜੂ। ਬਈ ਕਹਿੰਦੇ ਜਿਹੜਾ ਰਾਤ ਬੱਚਾ ਹੋਇਆ ਹੁਣ ਇੱਧਰ ਨੂੰ ਗਿਆ ਵਿਆ, ਆ ਕੇ ਉਹਨੇ ਦੱਬ ਦੇਣਾ, ਆਪਾਂ ਉਹਨੂੰ ਰੋਕੋ। ਕਹਿੰਦੇ ਵੀ ਹਾਂ। ਉਹ ਇਕੱਠੇ ਹੋ ਕੇ ਉਹ ਫਿਰਨੀ ਤੇ ਕਈ ਬੰਦੇ ਖੜ੍ਹ ਗਏ ਗਵਾਂਢੀ, ਉਹ ਆ ਰਿਹਾ ਫਲਾਨਾ ਸਿਆਂ ਖੜ੍ਹ ਜਾ, ਖੜ੍ਹ ਗਿਆ। ਕਹਿੰਦਾ ਵੀ ਜਿਹੜੇ ਤੂੰ ਪਾਪ ਕਰਦਾ ਨਾ, ਇਹ ਸਾਨੂੰ ਵੀ ਬਹੁਤ ਧੱਬਾ ਲਾ ਦੇਣਗੇ, ਤੂੰ ਫਿਰ ਉਹਨਾਂ ਨੂੰ ਜੰਮਦਾ ਕਿਉਂ ਐ, ਤੂੰ ਉਹਨਾਂ ਨੂੰ ਦੱਬੀ ਜਾਂਦਾ। ਹੁਣ ਜਿਹੜਾ ਬੱਚਾ ਹੋਇਆ ਤੂੰ ਜਾ ਕੇ ਉਹਨੂੰ ਦੱਬੇਗਾ। ਕਹਿੰਦਾ ਵੀ ਮੈਂ ਦੱਬਦਾ ਨਹੀਂ, ਅੱਗੇ ਦੱਬੇ ਨੇ? ਕਹਿੰਦਾ ਹਾਂ ਅੱਗੇ ਦੱਬੇ ਨੇ। ਕਹਿੰਦਾ ਉਹ ਕਿਉਂ ਦੱਬੇ ਨੇ? ਕਹਿੰਦਾ ਵੀ ਉਹ ਤਾਂ ਅਕਾਲ ਪੁਰਖ ਨੂੰ ਹੀ ਪਤਾ, ਮੈਨੂੰ ਕੋਈ ਪਤਾ ਨਹੀਂ। ਕਹਿੰਦਾ ਇੱਕ ਮਹਾਂਪੁਰਸ਼ ਮਿਲਿਆ ਵਿਆ, ਉਹ ਮੈਥੋਂ ਕਰਵਾਈ ਜਾਂਦਾ, ਮੈਂ ਔਕਣ ਕਰੀ ਜਾਂਦਾ, ਉਹਦੀ ਮਿਹਰਬਾਨੀ ਆ, ਮੈਨੂੰ ਪਤਾ ਕੋਈ ਨਹੀਂ। ਕਹਿੰਦੇ ਜਿਹੜਾ ਹੁਣ ਜੰਮਿਆ ਉਹਦੇ ਬਾਰੇ ਦੱਸ। ਕਹਿੰਦਾ ਬਈ ਉਹ ਤਾਂ ਕਹਿੰਦਾ ਮੈਂ ਮੰਜੇ ਤੇ ਪਾਉਣਾ ਨਮਾ ਕੇ। ਕਹਿੰਦੇ ਇਹਦੇ ਨਾਲ ਚਲੋ, ਇਹ ਹਰਕਤ ਕਰੂਗਾ। ਉਹਦੇ ਨਾਲ ਵਗ ਗਏ। ਘਰੇ ਗਏ, ਪਤੀਲਾ ਚੱਕਿਆ, ਪਾਣੀ ਨਿੱਘਾ ਕਰਿਆ, ਨਿੱਘਾ ਕਰਕੇ ਬੱਠਲ 'ਚ ਪਾ ਕੇ ਉਹ ਬੱਚਾ ਚੱਕਿਆ, ਨਮਾ ਕੇ ਤੌਲੀਏ 'ਚ ਵਲੇਟ ਕੇ ਮੰਜੇ ਤੇ ਪਾਤਾ ਬੱਚਾ। ਉਹਨਾਂ ਨੂੰ ਕਹਿੰਦਾ ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਹੁਣ ਤੁਸੀਂ ਐਂ ਕਰੋ ਬਾਹਰ ਚਲੋ, ਮੈਂ ਵੀ ਬਾਹਰ ਚੱਲਦਾ। ਘਰ ਵਾਲੀ ਦਾ ਮੋਢਾ ਫੜਿਆ, ਕਹਿੰਦਾ ਭਾਗ ਮਾਨੇ ਤੂੰ ਵੀ ਆ ਜਾ। ਬਾਹਰੋਂ ਕੁੰਡਾ ਲਾਤਾ। ਵਿਹੜੇ 'ਚ ਆ ਗਏ, ਵਿਹੜੇ 'ਚੋਂ ਬੀਹੀ ਵਾਲੇ ਬਾਰ 'ਚ ਆ ਗਏ। ਕਹਿੰਦਾ ਭਰਾਵੋ ਤੁਸੀਂ ਖੜ੍ਹ ਜਾਓ ਦੂਰ, ਮੈਂ ਤੇ ਮੇਰੇ ਘਰ ਵਾਲੀ ਖੜਾਂਗੇ ਇੱਥੇ ਦੇਹਲੀਆਂ 'ਚ, ਸਾਨੂੰ ਕਿਸੇ ਮਹਾਂਪੁਰਸ਼ ਨੇ ਦੱਸਿਆ। ਉਹ ਕਹਿੰਦੇ ਦੇਖਾਂਗੇ ਆਪਾਂ ਇਹ ਕੀ ਕਰਦਾ। ਉਹ ਤਾਂ ਖੜ੍ਹ ਗਏ ਦੂਰ, ਘਰ ਵਾਲੀ ਨੂੰ ਖੜ੍ਹਾ ਲਿਆ ਕੋਲੇ, ਬਾਰ 'ਚ ਖੜ੍ਹ ਗਏ ਦੋਨੇ, ਬਾਹਰੋਂ ਲਾ ਕੇ ਜਿੰਦਾ। ਹੁਣ ਜਿਹੜਾ ਬੱਚਾ ਪਹਿਲਾਂ ਦੱਬਿਆ ਸੀ ਨਾ, ਉਹਦੀ ਆਵਾਜ਼ ਆਈ ਅੰਦਰੋਂ। ਕਹਿੰਦਾ ਹਾਂ ਵੀ ਛੋਟੇ ਭਾਈਓ ਦੱਸੋ, ਤੁਹਾਡਾ ਫਿਰ ਕੀ ਲੈਣੇ ਦੇਣੇ ਦਾ ਸੰਬੰਧ ਹੈ ਮਾਂ ਪਿਓ ਨਾਲ? ਉਹ ਕਹਿੰਦੇ ਤੂੰ ਬੜਾ ਹੈ, ਪਹਿਲਾਂ ਤੂੰ ਦੱਸ। ਕਹਿੰਦਾ ਲੈ ਫਿਰ ਮੈਂ ਦੱਸਦਾ। ਕਹਿੰਦਾ ਮੈਂ ਇਸ ਘਰ ਦੇ ਵਿੱਚ ਪੁੱਤ ਬਣ ਕੇ ਆਇਆ, ਪਰ ਮੈਂ ਪੁੱਤ ਨਹੀਂ ਹਾਂ, ਮੈਂ ਦੁਸ਼ਮਣ ਆ ਇਹਨਾਂ ਦਾ, ਮੇਰੇ ਬੈਰੀ ਨੇ। ਕਹਿੰਦਾ ਮੈਂ ਬੈਰ ਲੈਣ ਆਇਆ ਪੁੱਤ ਬਣ ਕੇ। ਕਹਿੰਦੇ ਉਹ ਕਿਵੇਂ? ਕਹਿੰਦਾ ਮੈਂ ਪਤਾ ਕੌਣ ਆ? ਕਹਿੰਦਾ ਜਿਹੜਾ ਇਹਨੇ ਗਊ ਦਾ ਬੱਸਾ ਮਾਰਿਆ ਸੀ ਨਾ, ਉਹੀ ਆਤਮਾ ਹੁਣ ਮੈਂ ਪੁੱਤ ਬਣ ਕੇ ਆਈ ਹਾਂ, ਮੈਂ 5 ਸਾਲ ਦੇ ਨੇ ਹੋ ਕੇ ਮਰਨਾ ਸੀ। ਇਹਨਾਂ ਨੇ ਫਿਰ ਮੇਰੇ ਕੱਪੜੇ ਦੇਖ ਦੇਖ, ਮੇਰੀਆਂ ਗੱਲਾਂ ਯਾਦ ਕਰ ਕਰ, ਫਿਰ ਇਹਨਾਂ ਨੇ ਟੱਕਰਾਂ ਮਾਰਿਆ ਕਰਨੀਆਂ ਇਹਦੇ ਕੰਧਾਂ ਨਾਲ। 5 ਸਾਲ ਦੇ ਨੇ ਮਰਨਾ ਸੀ। ਕਹਿੰਦਾ ਜਿਹੜਾ ਉਹ ਬੱਸਾ ਮਾਰਿਆ ਸੀ, ਮੈਂ ਉਹ ਆਤਮਾ ਪੁੱਤ ਬਣ ਕੇ ਆਈ ਹਾਂ ਬਦਲਾ ਲੈਣ। ਜਿਵੇਂ ਮੇਰੀ ਮਾਂ ਰੰਭਦੀ, ਯਾਦ ਕਰ ਕਰ ਮੈਨੂੰ ਰੰਭਦੀ ਤੀ ਮਿਲਣ ਨੂੰ, ਮੈਂ ਮਿਲ ਨਹੀਂ ਰਿਹਾ। ਕਹਿੰਦਾ ਫਿਰ ਮੈਂ ਵੀ ਨਹੀਂ ਇਹਨਾਂ ਨੂੰ ਮਿਲਣਾ, ਮੈਂ ਉਹ ਢੂਹੀ ਭੰਨ ਕੇ ਜਾਣੀ ਤੀ ਇਹਨਾਂ ਦੀ। ਕਹਿੰਦਾ ਹੁਣ ਪਤਾ ਕੀ ਹੋ ਗਿਆ? ਹੁਣ ਇਹਨਾਂ ਨੂੰ ਅਕਾਲ ਪੁਰਖ ਮਿਲ ਗਿਆ ਸਿੱਧਾ। ਉਹ ਸਿੱਧਾ ਅਕਾਲ ਪੁਰਖ ਮਿਲ ਗਿਆ। ਉਹ ਕਿਉਂ ਮਿਲ ਗਿਆ? ਜਿਹੜਾ ਪਿੱਛੇ ਚੰਗੇ ਕਰਮ ਕਰਨ ਲੱਗ ਗਿਆ, ਉਹਦੇ ਜ਼ਰੀਏ ਅਕਾਲ ਪੁਰਖ ਇਹਨਾਂ ਨੂੰ ਸਿੱਧਾ ਮਿਲ ਗਿਆ। ਉਹ ਜਨਮ ਲੈਣ ਸਾਰ ਮੈਨੂੰ ਟੋਏ 'ਚ ਉਹਨੇ ਦਬਾਤਾ। ਮੇਰਾ ਮੋਹ ਇਹਨਾਂ 'ਚ ਨਹੀਂ, ਇਹਨਾਂ ਦਾ ਮੋਹ ਮੇਰੇ 'ਚ ਨਹੀਂ ਹੈ। ਮੈਂ ਕਹਿੰਦਾ ਧਰਤੀ 'ਚ ਦਬਾਤਾ। ਹੁਣ ਇਹਨਾਂ ਦਾ ਭਾਈ ਇਹਨਾਂ ਨੂੰ ਮੇਰਾ ਦੁੱਖ ਕੋਈ ਨਹੀਂ ਹੈ, ਮੇਰਾ ਹਿਸਾਬ ਪੂਰਾ ਹੋ ਗਿਆ। ਹਾਂ ਬਈ, ਜਿਹੜਾ ਮਗਰੋਂ ਦੱਬਿਆ ਸੀ ਤੂੰ ਦੱਸ। ਕਹਿੰਦਾ ਬਸ ਦੇਣੇ ਲੈਣੇ ਸਰਬੰਧ ਨੇ, ਮੈਂ ਵੀ ਪੁੱਤ ਬਣ ਕੇ ਆਇਆ, ਮੈਂ ਵੀ ਬਦਲਾ ਲੈਣ ਆਇਆ। ਕਹਿੰਦਾ ਉਹ ਕਿਵੇਂ? ਕਹਿੰਦਾ ਜਦੋਂ ਹਲ ਵਾਹੁੰਦਾ ਸੀ, ਕਹਿੰਦਾ ਮੂਨ ਤੇ ਮਿਰਗ ਨਿਕਲੇ ਤੇ ਮੈਂ ਮਗਰ ਤੀ, ਕਹਿੰਦਾ ਮੈਂ ਮਗਰ ਭੱਜਿਆ ਫਿਰਦਾ ਸੀ, ਇਸ ਪਾਪੀ ਨੇ ਕਹਿੰਦਾ ਮੈਨੂੰ ਮਾਰ ਕੇ ਖਾਧਾ। ਕਹਿੰਦਾ ਮੇਰਾ ਮਾਂ ਤੇ ਪਿਓ ਰੋਹੀਆਂ ਦੇ ਵਿੱਚ ਕੂਕ ਕੇ ਮਰ ਗਏ, ਕਹਿੰਦਾ ਕੂਕਦੇ। ਕਹਿੰਦਾ ਮੈਂ ਇਹਦਾ ਕੀ ਮਾੜਾ ਕਰਦਾ ਸੀਗਾ? ਕਹਿੰਦਾ ਇਹਨੇ ਮੇਰੀ ਹੱਤਿਆ ਕਰੀ, ਮੈਨੂੰ ਮਾਰਿਆ, ਮੇਰੇ ਮਾਂ ਪਿਓ ਤੋਂ ਮੈਨੂੰ ਰਹਿਤ ਕਰਕੇ ਉਹਨਾਂ ਨੂੰ ਇਕੱਲੇ ਛੋੜਨਾ ਪਿਆ। ਕਹਿੰਦਾ ਉਹ ਰੋਹੀਆਂ ਦੇ ਵਿੱਚ ਕੂਕਦੇ ਮਰ ਗਏ ਮੇਰੇ ਮਾਂ ਪਿਓ। ਉਹੀ ਕਹਿੰਦਾ ਆਤਮਾ ਹੁਣ ਮੈਂ ਪੁੱਤ ਬਣ ਕੇ ਇਹਦੇ ਜਨਮ ਲਈ ਤੀ ਬਦਲਾ ਲੈਣ ਨੂੰ। ਕਹਿੰਦਾ ਮੈਂ 18 ਸਾਲ ਦੇ ਦਾ ਜਦੋਂ ਮੈਂ ਹੋ ਜਾਂਦਾ 18 ਸਾਲ ਦਾ, ਉਦੋਂ ਇਹਨਾਂ ਨੇ ਮੇਰਾ ਰਿਸ਼ਤਾ ਰੁਸ਼ਤਾ ਕਰਨ ਬਾਰੇ ਸੋਚਣਾ ਸੀ। ਮੈਨੂੰ ਰਿਸ਼ਤਾ ਹੋ ਜਾਂਦਾ ਕੁਛ ਚਿਰ ਬਾਅਦ, ਫਿਰ ਮੇਰੀ ਮੌਤ ਹੋਣੀ ਸੀ। ਕਹਿੰਦਾ ਫਿਰ ਇਹ ਪਾਪੀਆਂ ਨੇ ਕੰਧਾਂ ਨਾਲ ਟੱਕਰਾਂ ਮਾਰਨੀਆਂ ਤੀਆਂ। ਕਹਿੰਦਾ ਮੈਂ ਫਿਰ ਜਿਵੇਂ ਮੇਰੀ ਮਾਂ ਤੜਫਦੀ ਤੀ, ਮਾਂ ਪਿਓ ਓਕਣੇ ਇਹਨਾਂ ਨੂੰ ਤੜਫਣਾ ਸੀ। ਕਹਿੰਦਾ ਪਰ ਹੁਣ ਪਤਾ ਕੀ ਹੋ ਗਿਆ? ਕਹਿੰਦਾ ਹੁਣ ਇਹਨਾਂ ਨੂੰ ਅਕਾਲ ਪੁਰਖ ਮਿਲ ਗਿਆ ਸਿੱਧਾ, ਉਹਨਾਂ ਨੇ ਰਸਤੇ ਪਾਤਾ ਵੀ ਟੋਏ 'ਚ ਦਬਾਤਾ ਮੈਨੂੰ, ਮੈਨੂੰ ਟੋਏ ਦੇ ਵਿੱਚ ਦੱਬੇ ਦਾ ਇਹਨਾਂ ਨੂੰ ਮੇਰਾ ਕੋਈ ਦੁੱਖ ਨਹੀਂ। ਜਨਮ ਲੈਣ ਸਾਰ ਭਾਈ ਮੇਰਾ ਮੋਹ ਹੈ ਨਹੀਂ ਤੇ ਇਹਨਾਂ 'ਚ, ਧਰਤੀ 'ਚ ਦਬਾਤਾ ਮੈਨੂੰ। ਹੁਣ ਮੈਂ ਉਹ ਬਦਲਾ ਲੈ ਹੀ ਨਹੀਂ ਰਿਹਾ। ਉਹ ਕਿਉਂ ਨਹੀਂ ਬਦਲਾ ਲੈ ਰਿਹਾ? ਉਹ ਖੰਡਨ ਹੋ ਗਿਆ ਜਿਹੜਾ ਮੈਂ ਪਿੱਛੇ ਚੰਗੇ ਕਰਮ ਕਰ ਗਿਆ, ਉਹਦੇ ਜ਼ਰੀਏ ਮੈਂ ਇਹਨਾਂ ਦੀ ਢੂਹੀ ਭੰਨ ਨਹੀਂ ਰਿਹਾ, ਮੇਰਾ ਹਿਸਾਬ ਪੂਰਾ ਹੋ ਗਿਆ। ਹਾਂ ਬਈ, ਤੂੰ ਮੰਜੇ ਤੇ ਪਿਆ, ਤੇਰਾ ਕੀ ਹਿਸਾਬ ਕਿਤਾਬ ਹੈ? ਕਹਿੰਦਾ ਮੇਰਾ ਸੁਣ ਲਓ ਭਾਈ, ਕੋਈ ਕਿਸੇ ਦਾ ਧੀ ਨਹੀਂ, ਕੋਈ ਕਿਸੇ ਦਾ ਪੁੱਤ ਨਹੀਂ, ਇਹ ਤਾਂ ਪਿਛਲੇ ਜਨਮ ਦੇ ਵੱਟੇ ਨੇ, ਦੇਣੇ ਲੈਣੇ ਦੇ ਸਰਬੰਧ ਨੇ, ਆਇਆ ਮੈਂ ਵੀ ਪੁੱਤ ਬਣ ਕੇ ਆ। ਪਰ ਕਹਿੰਦਾ ਮੈਂ ਇਹਨਾਂ ਦੀ ਢੂਹੀ ਨਹੀਂ ਭੰਨਣੀ, ਮੈਂ ਇਹਨਾਂ ਦੀ ਪਾਲਣਾ ਕਰਨੀ ਹੈ। ਕਹਿੰਦੇ ਉਹ ਤੈਂ ਕਿਵੇਂ ਪਾਲਣਾ ਕਰਨੀ ਹੈ? ਕਹਿੰਦਾ ਜਦ ਕਹਿੰਦਾ ਮੈਂ ਖੇਤ ਦੇ ਵਿੱਚ ਕੁੱਤੀ ਦੇ ਜਾਮੇ 'ਚ ਸੀ, ਉੱਥੇ ਦੇ ਸੌਰਾਂ ਦੇ ਵਿੱਚ ਮੈਂ ਸੂਈ ਵੀ ਤੀ, ਕੁੱਤੀ ਮੇਰੇ ਮਗਰ, ਚਾਰ ਕਤੂਰੇ ਤੇ। ਇਹ ਮਾਂ ਰੋਟੀ ਲੈ ਕੇ ਜਾਂਦੀ ਤੀ, ਲੱਸੀ ਲੈ ਕੇ ਜਾਂਦੀ ਤੀ, ਇਹ ਮੈਨੂੰ ਲੱਸੀ ਪਾਉਂਦਾ ਤੀ, ਰੋਟੀ ਪਾਉਂਦਾ ਤੀਗਾ। ਉਹ ਕਹਿੰਦਾ ਇਹਨੇ ਮੇਰੀ ਪਾਲਣਾ ਕਰੀ, ਜਿੰਨਾ ਚਿਰ ਮੇਰੇ ਮਗਰ ਕਤੂਰੇ ਨਹੀਂ ਗਏ, ਇਹਨੇ ਮੱਕੀ ਦੇ ਸੌਰ ਨਹੀਂ ਹਿਲਾਏ। ਕਹਿੰਦਾ ਇਹਨੇ ਮੈਨੂੰ ਧੁਰ ਲਾਇਆ। ਕਹਿੰਦਾ ਬਈ ਹੁਣ ਮੈਂ 101 ਸਾਲ ਦੀ ਮੇਰੀ ਉਮਰ ਹੈ, ਮੈਂ ਇਹਨਾਂ ਨੂੰ ਧੁਰ ਲਾਉਣਾ ਹੈ, ਹੁਣ ਮੈਂ ਇਹਨਾਂ ਦੀ ਪਾਲਣਾ ਕਰਨੀ ਹੈ। ਜਿਹੜੇ ਮੇਰੇ ਮਗਰ ਕਤੂਰੇ ਸੀ, ਦੇਣਾ ਲੈਣਾ ਹਿਸਾਬ ਉਹਨਾਂ ਨੇ ਵੀ ਹੈ। ਉਹ ਆਉਣਗੇ ਪੋਤੇ ਪੋਤੀਆਂ ਬਣ ਕੇ ਇਸ ਘਰ ਦੇ ਵਿੱਚ, ਉਹਨਾਂ ਨੇ ਫਿਰ ਇਹਨਾਂ ਦੀਆਂ ਲੱਤਾਂ ਘੁੱਟਣੀਆਂ, ਇਹਨਾਂ ਦੀ ਸੇਵਾ ਕਰਨੀ ਹੈ। ਉਹ ਪੋਤੇ ਪੋਤੀਆਂ ਬਣ ਕੇ ਆਉਣਗੇ, ਮੈਂ ਪੁੱਤ ਬਣ ਕੇ ਆ ਗਿਆ। ਕਹਿੰਦਾ ਹੁਣ ਗੱਲ ਇਹ ਹੈ ਵੀ ਜੇ ਅਗਰ ਇਹ ਪਾਪੀ ਉਹੋ ਜਿਹੇ ਕਰਮ ਕਰਦੇ ਰਹਿੰਦੇ ਨਾ, ਆ ਚੰਗੇ ਕਰਮ ਨਾ ਕਰਨ ਲੱਗਦਾ, ਕਹਿੰਦਾ ਫਿਰ ਪਤਾ ਕੀ ਹੋਣਾ ਤੀ? ਤੈਂ 5 ਸਾਲ ਦੇ ਨੇ ਮਰਨਾ ਤੀ, ਤੈਂ 18 ਸਾਲ ਦੇ ਨੇ ਮਰਨਾ ਸੀ, ਮੈਂ ਲੜਕੀ ਦੇ ਜਾਮੇ 'ਚ ਆਉਣਾ ਸੀ। ਫਿਰ ਇੱਥੇ ਬਾਅਦ 'ਚ ਫਿਰ ਇਹਨਾਂ ਨੇ ਘਰ ਭੋਂ ਵੇਚ ਕੇ ਮੇਰੀ ਸ਼ਾਦੀ ਕਰਨੀ ਸੀ। ਜਿੱਥੇ ਮੇਰੀ ਸ਼ਾਦੀ ਹੋ ਜਾਂਦੀ, ਮੈਂ ਫਿਰ ਇਹਨਾਂ ਨੂੰ ਉੱਥੇ ਲੈ ਜਾਣਾ ਸੀਗਾ। ਉੱਥੇ ਇਹਨਾਂ ਨੇ ਫਿਰ 5 ਦਿਨ ਕਰਨਾ ਸੀ, ਮੇਰੇ ਘਰ ਵਾਲੇ ਨੇ ਮਾਰ ਕੇ ਛਿੱਤਰ ਫਿਰ ਉੱਥੋਂ ਇਹ ਕੱਢ ਦੇਣੇ। ਤੇ ਇਹ ਪਾਪੀ ਫਿਰ ਇਹਨਾਂ 20 ਦੇ ਵਿੱਚ ਰੁਲ ਕੇ ਮੰਗਣਾ ਤੀ, ਇਹਨਾਂ ਨੇ ਰੁਲ ਕੇ ਮਰਨਾ ਤੀ। ਇਹ 20 ਦੇ ਵਿੱਚ ਇਹਨਾਂ ਨੇ ਮੰਗ ਕੇ ਖਾਣਾ ਤੀ, ਰੁਲ ਕੇ ਮਰਨਾ ਤੀ। ਹੁਣ ਕਹਿੰਦਾ ਭਾਈ ਮੈਂ ਪਾਲਣ ਲਈ ਇਹਨਾਂ ਨੂੰ ਆ ਗਿਆ, ਉਹ ਮੈਂ ਆਇਆ ਤਾਂ ਜਿਹੜਾ ਪਿੱਛੇ ਕਰਮ ਕਰਿਆ ਇਹਨਾਂ ਨੇ। ਹੁਣ ਕੋਈ ਕਿਸੇ ਦਾ ਭਰਾਵੋ ਧੀ ਨਹੀਂ, ਕੋਈ ਪੁੱਤ ਨਹੀਂ। ਬੁਰਾ ਕਰਮ ਕਰਨ ਤੋਂ, ਪਾਪ ਕਰਨ ਤੋਂ ਡਰੋ, ਇਹਦਾ ਸਾਰਾ ਹਿਸਾਬ ਦੇਣਾ ਪੈਂਦਾ ਹੈ। ਛੋਟੀ ਉਮਰ ਦੇ ਵਿੱਚ ਲੜਕੀ ਵਿਧਵਾ ਹੋ ਜਾਣੀ, ਛੋਟੀ ਉਮਰ ਦੇ ਵਿੱਚ ਬੰਦਾ ਵਿਧਵਾ ਹੋ ਜਾਣਾ, ਚੰਗੇ ਭਲੇ ਬੰਦੇ ਦੇ ਅੰਗ ਕੱਟਿਆ ਜਾਣਾ, ਅੱਖਾਂ ਦਾ ਜਵਾਬ ਦੇ ਜਾਣੀਆਂ, ਨਿਗਾਹ ਬੰਦ ਹੋ ਜਾਣੀ, ਇਹ ਕੋਈ ਐਵੇਂ ਦੀਆਂ ਗੱਲਾਂ ਨਹੀਂ ਹੈ ਭਰਾਵੋ। ਜਿਹੋ ਜਿਹਾ ਪਿੱਛੇ ਕਰਮ ਕਰਿਆ ਹੁੰਦਾ ਭੁਗਤਣਾ ਪੈਂਦਾ। ਪਰ ਬੰਦਾ ਕੀ ਕਹਿੰਦਾ ਹੈ, ਇਹ ਤਾਂ ਖੁਦ ਮੁਖਤਿਆਰੀ ਹੈ, ਐਵੇਂ ਡਰਾਵੇ ਬਣਾਏ ਵੀ ਨੇ, ਕਿਹੜੇ ਨੇ ਹਿਸਾਬ ਲੈਣਾ ਹੈ? ਕਿਉਂ ਵੀ ਜੇ ਹਿਸਾਬ ਨਹੀਂ ਲੈਣਾ ਤਾਂ ਇੱਕ ਮੰਜੇ ਦੇ ਵਿੱਚ ਇਹਦਾ ਬੱਚਾ ਪਿਆ ਲੱਤਾਂ ਮਾਰਦਾ ਹੈ, ਉਹਨੂੰ ਖਾਣ ਦੀ ਸੁੱਧ ਨਹੀਂ, ਉਹ ਤੁਰ ਨਹੀਂ ਸਕਦਾ। ਉਹ ਜਦੋਂ ਦਾ ਜਨਮ ਲਿਆ ਉਹ ਮੰਜੇ 'ਚ ਹੀ ਪਿਆ ਹੈ। ਉਹਨੂੰ ਐਸਾ ਭਗਵਾਨ ਨੇ ਰੋਗ ਲਾਇਆ, ਉਹ ਮੰਜੇ 'ਚ ਪਿਆ ਲੱਤਾਂ ਮਾਰੀ ਜਾਂਦਾ ਹੈ। ਇੱਕ ਉਹਦਾ ਹੀ ਭਾਈ ਆ, ਮੋਟਰਸਾਈਕਲ ਗੱਡੀਆਂ ਡੱਕਰੀ ਫਿਰਦਾ ਹੈ। ਉਹ ਹੈ ਤਾਂ ਇੱਕ ਪਿਓ ਦੇ। ਉਹਦਾ ਮਤਲਬ ਕੀ ਹੈ? ਉਹਦਾ ਕਰਮ ਕਰਿਆ ਵਿਆ ਉਹ ਆਪਦਾ ਭੁਗਤ ਰਿਹਾ ਹੈ, ਉਹਦਾ ਕਰਮ ਕਰਿਆ ਵਿਆ ਤਾਂ ਉਹ ਆਪਦਾ ਆਪ ਕਰਮ ਭੁਗਤ ਰਿਹਾ ਹੈ। ਵੀ ਭਰਾਵੋ ਗੱਲ ਇਹ ਹੈ ਬਈ ਬੁਰਾ ਕਰਮ ਕਰਨ ਤੋਂ, ਪਾਪ ਕਰਨ ਤੋਂ ਡਰੋ, ਜਿੰਨਾ ਕੁ ਹੁੰਦਾ ਚੰਗਾ ਕਰ ਲਓ, ਚੰਗਾ ਕਰ ਲਓ। ਕਹਿੰਦਾ ਟਿੱਚਰ ਕਰੀਏ ਨਾ ਮਰਾਸੀ ਜਾਤ ਨੂੰ, ਖਾਲੀ ਹੱਥ ਤੁਰੀਏ ਨਾ ਰਾਤ ਨੂੰ, ਜੂਠੇ ਹੱਥ ਲਾਈਏ ਨਾ ਜਿਹੜੀ ਰਸੋਈ ਆ ਉਹਦੇ ਵਿੱਚ ਜਿਹੜੀ ਕਹਿੰਦਾ ਕਿ ਆਪਾਂ ਆਟਾ ਗੁੰਨ੍ਹਦੇ ਹਾਂ, ਖਾਲੀ ਹੱਥ ਜਾਈਏ ਨਾ ਰਾਤ ਨੂੰ, ਜੂਠੇ ਹੱਥ ਲਾਈਏ ਨਾ ਪਰਾਤ ਨੂੰ। ਪਰਾਤ ਦੇ ਵਿੱਚੋਂ ਭੋਜਨ ਵੈਸ਼ਨੂੰ ਨੇ ਵੀ ਖਾਣਾ ਹੈ, ਅੰਮ੍ਰਿਤਧਾਰੀ ਨੇ ਵੀ ਖਾਣਾ ਹੈ। ਜਿਹੜੇ ਆਪਣੇ ਬਰਤਨ ਹੁੰਦੇ ਨੇ ਨਾ, ਉਹ ਸਾਰੇ ਬਰਤਨ ਅਲੱਗ-ਅਲੱਗ ਚੀਜ਼ਾਂ ਨੂੰ ਲੱਗੀ ਜਾਂਦੇ ਨੇ, ਪਰ ਜਿਹੜੀ ਪਰਾਤ ਹੈ ਨਾ, ਉਹ ਕਹਿੰਦੀ ਐਡੀ ਵਾਸ਼ ਹੈ ਰਸੋਈ ਦੀ, ਅੰਨ ਪਾਣੀ ਵਾਲੇ ਥਾਂ ਦੀ, ਉਹਦੇ ਵਿੱਚ ਕੀ ਆਟਾ ਹੀ ਗੁੱਝਦਾ ਹੈ। ਜਾਂ ਜਦੋਂ ਲੜਕੀਆਂ ਗੁੜ ਫੇਰਦੀਆਂ ਨੇ, ਉਦੋਂ ਪਰਾਤ ਲੈ ਕੇ ਜਾਣਗੀਆਂ, ਉਹਦੇ ਵਿੱਚ ਸ਼ਗਨ ਦਾ ਗੁੜ ਫੇਰਿਆ ਜਾਊ, ਜਾਂ ਉਹਦੇ ਵਿੱਚ ਭੋਜਨ ਦਾ ਆਟਾ ਗੁੱਝੂਗਾ। ਜਾਂ ਜਦੋਂ ਵੀ ਕੋਈ ਸ਼ਾਦੀ ਹੁੰਦੀ ਆ, ਕੰਗਣਾ ਖਿਲਾਉਂਦੇ ਨੇ, ਤਾਂ ਪਰਾਤ ਦੇ ਵਿੱਚ ਪਾਣੀ ਲੱਸੀ ਪਾ ਕੇ ਉਹ ਕੰਗਣਾ ਖਿਲਾਉਂਦੇ ਨੇ। ਪਰਾਤ ਹੈ ਜਿਹੜੀ, ਉਹ ਬਹੁਤ ਇੱਕ ਵੱਡਾ ਉੱਤਮ ਭਾਂਡਾ ਹੈ। ਉੱਥੋਂ ਕਿਸੇ ਨੇ ਕਿਹਾ ਵੀ ਜਿਹੜਾ ਮਰਾਸੀ ਹੈ ਨਾ, ਇਹਦੀ ਜਾਤ ਨੂੰ ਟਿੱਚਰ ਨਾ ਕਰੀਏ, ਉਹ ਬਹੁਤ ਫਿਰ ਮੂਹਰੋਂ ਪੁੱਠੇ ਜਵਾਬ ਦਿੰਦਾ ਹੈ। ਟਿੱਚਰ ਕਰੀਏ ਨਾ ਮਰਾਸੀ ਜਾਤ ਨੂੰ, ਖਾਲੀ ਹੱਥ ਤੁਰੀਏ ਨਾ ਰਾਤ ਨੂੰ, ਜੂਠੇ ਹੱਥ ਲਾਈਏ ਨਾ ਪਰਾਤ ਨੂੰ। ਲੈ ਭਰਾਵਾ, ਇਹ ਗੱਲ ਤਾਂ ਮੇਰੀ ਹੋ ਗਈ ਪੂਰੀ।